ਸਿਆਸਤ ਤਰ੍ਹਾਂ ਤਰ੍ਹਾਂ ਦੇ ਰੰਗ ਸਮੇਂ-ਸਮੇਂ ਤੇ ਦਿਖਾ ਰਿਹਾ। ਹਾਲਾਂਕਿ ਸਰਵੇ ਹੈ ਜਿਹੜਾ ਉਹ ਕਈ ਵਾਰ ਉੱਪਰ ਥੱਲੇ ਜਾਂਦਾ ਹੈ, ਪਰ ਸਰਵਿਆਂ ਤੋਂ ਬਾਅਦ ਨਤੀਜੇ ਕਈ ਵਾਰੀ ਹੈਰਾਨ ਕਰਦੇ ਨੇ।
ਵੀ ਸਰਵੇ ਕੁਝ ਹੋਰ ਦਿਖਾ ਰਹੇ ਸੀ, ਕਿਉਂਕਿ USA ਦੇ ਟਰੰਪਿਜ਼ਮ ਦੇ ਨਾਲ ਪ੍ਰਭਾਵ ਇਹ ਛੱਡਿਆ ਜਾ ਰਿਹਾ ਸੀ ਵੀ ਮਾਈਗ੍ਰੇਸ਼ਨ ਘੱਟ ਕੀਤੀ ਜਾਵੇ, ਬਲਾ ਬਲਾ ਬਲਾ, ਤੇ ਇਦਾਂ ਦੀਆਂ ਪ੍ਰੋਬਲਮ ਦੇ ਕਰਕੇ ਲੱਗਦਾ ਸੀ ਵੀ ਹੰਗ ਪਾਰਲੀਮੈਂਟ ਆਊਗੀ। ਇੰਨੀ ਵਧੀਆ ਉਹਨੇ ਸਪੀਚ ਕੀਤੀ ਆ ਵੀ ਕਹਿੰਦਾ ਇਹ ਆਸਟ੍ਰੇਲੀਅਨ ਲੇਬਰ ਪਾਰਟੀ ਡਿਜ਼ਰਵ ਕਰਦੀ ਸੀ, ਉਹ ਲੇਡੀ ਵੀ ਡਿਜ਼ਰਵ ਕਰਦੀ ਸੀ, ਅਸੀਂ ਬਿਲਕੁਲ ਉਹਨਾਂ ਨੂੰ ਕੋਆਪਰੇਸ਼ਨ ਦਿੰਦੇ ਆ।
ਲਗਾਤਾਰ ਉਹ ਚਾਰ ਵਾਰ ਜਿੱਤੇ ਸੀ, ਪਰ ਪੰਜਵੀਂ ਵਾਰੀ ਉਹਨਾਂ ਨੇ ਸੀਟ ਲੋਸਟ ਕੀਤੀ ਤਾਂ ਉਹਨਾਂ ਨੇ ਵੀ ਵਧਾਈ ਹੈ ਜਿਹੜੀ ਆਪਣੇ ਵਿਰੋਧੀ ਲੇਡੀ ਹੈ ਜਿਹੜੀ ਉਹਨੂੰ ਦਿੱਤੀ। ਸੋ ਅਜਿਹੇ ਦੇ ਵਿੱਚ ਕਿਤੇ ਨਾ ਕਿਤੇ ਸਿਆਸਤ ਤੋਂ ਵੱਖਰਾ ਹੋ ਕੇ ਇਹ ਚੀਜ਼ ਭਾਈਚਾਰਕ ਸਾਂਝ ਦਾ ਵੀ ਸੁਨੇਹਾ ਦਿੰਦੀ ਹੈ ਲਗਾਤਾਰ।
ਸਿੱਧੀਆਂ ਆਸਟ੍ਰੇਲੀਅਨ ਲੇਬਰ ਪਾਰਟੀ ਨੂੰ ਵੋਟਾਂ ਪਾਈਆਂ ਲੋਕਾਂ ਨੇ, ਉਹਨਾਂ ਨੇ ਆਪਣੀ ਮਰਜ਼ੀ ਕੀਤੀ ਆ। ਪੂਰੇ ਪੂਰੇ ਘੈਂਟ ਬੰਦੇ ਕਹਿ ਲਓ, ਆਹ ਆਸਟ੍ਰੇਲੀਅਨ ਪੂਰੇ ਇੱਥੇ ਦਾ ਯੂਥ ਵੀ।
ਹਾਊਸਿੰਗ ਨੂੰ ਲੈ ਕੇ ਆਸਟ੍ਰੇਲੀਆ ਦੇ ਵਿੱਚ ਮਹਿੰਗਾਈ ਵੀ ਵੱਧ ਰਹੀ ਹੈ, ਕਿਤੇ ਨਾ ਕਿਤੇ ਘਰਾਂ ਦੇ ਰੇਟ ਕਈ ਥਾਵਾਂ ਤੇ ਘਟੇ ਵੀ ਨੇ। ਸੋ ਕਿਉਂਕਿ ਇਹ ਬਹੁਤ ਜ਼ਰੂਰੀ ਹੈ, ਜੇ ਅੱਜ ਦੇ ਟਾਈਮ ਦੇ ਵਿੱਚ ਕੋਈ ਵੀ ਬੰਦਾ ਆਸਟ੍ਰੇਲੀਆ ਆ ਕੇ ਵਸਦਾ ਤਾਂ ਸਭ ਤੋਂ ਪਹਿਲਾ ਵਿਸ਼ਾ ਘਰ ਦਾ ਹੈ।
ਘਰਾਂ ਦੇ ਰੇਟ ਵੀ ਸਭ ਤੋਂ ਜ਼ਿਆਦਾ ਰੈਂਟ ਦੇ ਤੇ ਘਰ ਵੀ ਸਭ ਤੋਂ ਜ਼ਿਆਦਾ ਮਹਿੰਗੇ, ਕੈਨੇਡਾ ਤੋਂ ਵੀ ਜ਼ਿਆਦਾ। ਉਹ ਇਹੀ ਗੱਲ ਹੋਈ ਆ ਵੀ ਇਨਫਰਾਸਟ੍ਰਕਚਰ ਜਿਹੜਾ ਸੀਗਾ, ਗਵਰਨਮੈਂਟਾਂ ਨੇ ਹੁਣ ਤੋਂ ਨਹੀਂ, 4-5 ਸਾਲਾਂ ਤੋਂ ਹੀ ਰੇਟ ਆਫ ਇੰਟਰਸਟ ਬਹੁਤ ਥੱਲੇ ਰੱਖਿਆ।
ਸੋ ਇਸ ਵਾਰ ਪੰਜਾਬੀ ਜਿੰਨੇ ਵੀ ਕੈਂਡੀਡੇਟ ਖੜੇ ਹੋ, ਚਾਹੇ ਕਿਸੇ ਵੀ ਪਾਰਟੀ ਤੋਂ ਹੋਣ, ਕਿਸੇ ਵੀ ਏਰੀਏ ਤੋਂ ਹੋਣ, ਉਹਨਾਂ ਲਈ ਰਿਸਪੌਂਸ ਕਿਵੇਂ ਦਾ ਸੀ ਲੋਕਾਂ ਦਾ ਤੇ ਜਿੱਤ ਦੀ ਖੁਸ਼ੀ ਹੈ ਜਿਹੜੀ ਉਹ ਕਿੰਨੇ ਕੁ ਨੂੰ ਹਾਸਲ ਹੋਈ ਹੈ?
ਜਦ ਕਿ ਉਹਨਾਂ ਦੀ ਜਿਹੜੀ ਆਪੋਜ਼ਿਟ ਸੀ, ਉਹ ਅੱਜ ਤੋਂ 5-6 ਵਾਰੀਆਂ ਦੀ ਜਿੱਤੀ ਹੋਈ ਕੈਬਨਿਟ ਮਿਨਿਸਟਰ ਮਿਸਟਰ ਰੋਲੈਂਡ ਸੀ, ਉਹਨੂੰ ਹਰਾਉਣਾ ਬੜਾ ਮੁਸ਼ਕਲ ਸੀ, ਪਰ ਫੇਰ ਵੀ ਲੋਕਾਂ ਨੇ ਭੈਣ ਜੀ ਭੈਣ ਜੀ ਕਰਕੇ ਜਾਂ ਹੋਰ ਕਰਕੇ ਹੁੰਗਾਰਾ ਦਿੱਤਾ, ਵੋਟਾਂ ਪਾਈਆਂ।
ਗੇਮਾਂ ਨੂੰ ਆਸਟ੍ਰੇਲੀਆ ਦੀ ਧਰਤੀ ਤੇ ਬਹੁਤ ਜ਼ਿਆਦਾ ਤਰਜੀਹ ਦਿੱਤੀ ਜਾਂਦੀ ਹੈ। ਸਮੇਂ-ਸਮੇਂ ਤੇ ਬਹੁਤ ਸਾਰੇ ਐਨੂਅਲ ਸਮਾਗਮ ਹੈ ਜਿਹੜੇ ਉਹ ਖੇਡਾਂ ਦੇ ਸੰਬੰਧਿਤ ਕਰਾਏ ਜਾਂਦੇ ਨੇ। ਇਸ ਬਾਰੇ ਜਾਣਕਾਰੀ ਦਿਓ ਕਿ ਇਹ ਕਦੋਂ ਹੋਣ ਜਾ ਰਿਹਾ ਸਮਾਗਮ?
ਇਹ ਸ਼ਹੀਦੀ ਟੂਰਨਾਮੈਂਟ ਰੱਖਿਆ ਸੀ ਜੂਨ ਦੇ ਘੱਲੂਘਾਰੇ ਦੇ ਸੰਬੰਧ ਦੇ ਵਿੱਚ, ਜਦੋਂ ਉੱਥੇ ਸ਼ਹੀਦੀਆਂ ਹੋਈਆਂ 84 ਦੇ ਵਿੱਚ, ਉਦੋਂ ਕਿ ਸ਼ੁਰੂ ਹੋਇਆ ਤੇ ਹੁਣ ਤਾਂ ਇਤਿਹਾਸਕ ਹੋ ਨਿਬੜਿਆ, ਉਹਦੀਆਂ ਤਿਆਰੀਆਂ ਹੁਣ ਤੋਂ ਸ਼ੁਰੂ ਆ।
ਆਸਟ੍ਰੇਲੀਆ ਦੇ ਵਿੱਚ ਸਿਚੁਏਸ਼ਨ ਕੀ ਹੈ? ਇੱਥੇ ਬੈਠੇ ਪੰਜਾਬੀ ਜਾਂ ਇੱਥੇ ਬੈਠੇ ਇੰਡੀਅਨ ਨੇ ਜਿਹੜੇ ਉਹ ਕੀ ਸੋਚ ਰਹੇ ਨੇ, ਕਿਸ ਤਰ੍ਹਾਂ ਦੀਆਂ ਅਫਵਾਹਾਂ ਨੇ, ਕਿਸ ਤਰ੍ਹਾਂ ਦਾ ਦੌਰ ਚੱਲਿਆ ਹੋਇਆ, ਲੋਕਾਂ ਦੇ ਮਨਾਂ ਦੇ ਵਿੱਚ ਕੀ ਡਰ ਹੈ? ਬਾਕੀ ਕਲੈਰੀਫਾਈ ਅਸੀਂ ਕਰ ਦਾਂਗੇ, ਪਰ ਆਸਟ੍ਰੇਲੀਆ ਦੀ ਸਿਚੁਏਸ਼ਨ ਜ਼ਰੂਰ ਦੱਸੋ।
ਸੋਸ਼ਲ ਮੀਡੀਆ ਤੇ ਇਹ ਪੋਸਟਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਵੀ ਉੱਥੇ ਜਗ੍ਹਾ ਅੱਜ ਮਿਜ਼ਾਈਲ ਦੇਖੀ ਗਈ, ਉੱਥੇ ਇੱਥੇ ਬੰਬ ਡਿੱਗ ਪਿਆ, ਉੱਥੇ ਡਿੱਗ ਪਿਆ, ਫੋਨ ਖੜਕਣੇ ਸ਼ੁਰੂ ਹੋ ਜਾਂਦੇ ਆ, ਫਿਕਰ ਲੱਗੇ ਹੋਏ ਸਾਰਿਆਂ ਦੀਆਂ।
ਸਤਿ ਸ਼੍ਰੀ ਅਕਾਲ ਜੀ, ਆਸਟ੍ਰੇਲੀਆ ਡਾਇਰੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਅੱਜ ਹਾਜ਼ਰ ਹਾਂ ਲੈ ਕੇ ਆਸਟ੍ਰੇਲੀਆ ਦੀਆਂ ਇਲੈਕਸ਼ਨਸ ਦੇ ਬਾਰੇ ਕੁਝ ਖਾਸ ਵਿਚਾਰ ਚਰਚਾ, ਕਿਉਂਕਿ ਆਸਟ੍ਰੇਲੀਆ ਦੇ ਵਿੱਚ ਸਰਕਾਰ ਮੁੜ ਤੋਂ ਰਿਪੀਟ ਹੋਈ ਹੈ, ਤਾਂ ਅਜਿਹੇ ਦੇ ਵਿੱਚ ਕਿਹੜੇ ਹਾਲਾਤ ਬਣੇ ਨੇ ਜਿਨ੍ਹਾਂ ਕਰਕੇ ਸਰਕਾਰ ਮੁੜ ਸੱਤਾ ਦੇ ਵਿੱਚ ਆ ਕੇ ਬੈਠੀ ਹੈ, ਕਿਉਂਕਿ ਇਹੋ ਪਿਛਲੇ ਸਮੇਂ ਦੇ ਦੌਰਾਨ ਕੈਨੇਡਾ ਦੇ ਵਿੱਚ ਵੀ ਹੋਇਆ ਹੈ। ਸਿਆਸਤ ਤਰ੍ਹਾਂ ਤਰ੍ਹਾਂ ਦੇ ਰੰਗ ਸਮੇਂ-ਸਮੇਂ ਤੇ ਦਿਖਾ ਰਿਹਾ। ਹਾਲਾਂਕਿ ਸਰਵੇ ਹੈ ਜਿਹੜਾ ਉਹ ਕਈ ਵਾਰ ਉੱਪਰ ਥੱਲੇ ਜਾਂਦਾ ਹੈ, ਪਰ ਸਰਵਿਆਂ ਤੋਂ ਬਾਅਦ ਨਤੀਜੇ ਕਈ ਵਾਰੀ ਹੈਰਾਨ ਕਰਦੇ ਨੇ। ਮੇਰੇ ਨਾਲ ਜੁੜ ਚੁੱਕੇ ਨੇ ਆਸਟ੍ਰੇਲੀਆ ਤੋਂ ਕਰਨੈਲ ਸਿੰਘ ਜੀ। ਸਵਾਗਤ ਹੈ ਕਰਨੈਲ ਜੀ ਤੁਹਾਡਾ ਬਹੁਤ-ਬਹੁਤ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ। ਹਾਂਜੀ ਪ੍ਰਭ, ਬਿਲਕੁਲ ਤੁਸੀਂ ਸਹੀ ਕਿਹਾ ਬਈ ਇਹ ਸਰਵੇ ਕੁਝ ਹੋਰ ਦਿਖਾ ਰਹੇ ਸੀ, ਕਿਉਂਕਿ USA ਦੇ ਟਰੰਪਿਜ਼ਮ ਦੇ ਨਾਲ ਪ੍ਰਭਾਵ ਇਹ ਛੱਡਿਆ ਜਾ ਰਿਹਾ ਸੀ ਵੀ ਮਾਈਗ੍ਰੇਸ਼ਨ ਘੱਟ ਕੀਤੀ ਜਾਵੇ, ਬਲਾ ਬਲਾ ਬਲਾ, ਤੇ ਇਦਾਂ ਦੀਆਂ ਪ੍ਰੋਬਲਮ ਦੇ ਕਰਕੇ ਲੱਗਦਾ ਸੀ ਵੀ ਹੰਗ ਪਾਰਲੀਮੈਂਟ ਆਊਗੀ। ਤੁਸੀਂ ਬਿਲਕੁਲ ਸਹੀ ਕਹਿ ਰਹੇ ਆ। ਬਲਕਿ ਅਸੀਂ ਇਹ ਕਹਿ ਸਕਦੇ ਹਾਂ, ਜਿੱਦਾਂ ਕੈਨੇਡੀਅਨਾਂ ਨੇ ਹੁੰਗਾਰਾ ਦਿੱਤਾ ਆਪਣੀ ਆਜ਼ਾਦੀ ਦਾ, ਇਸੇ ਤਰ੍ਹਾਂ ਮੈਨੂੰ ਇਹ ਲੱਗਦਾ ਰਹਿੰਦਾ ਵੀ ਜਿਹੜੇ ਆਸਟ੍ਰੇਲੀਅਨ ਆ, ਇਹ ਵੀ ਪੰਜਾਬੀਆਂ ਦੇ ਸੁਭਾਅ ਵਰਗੇ ਆ। ਜੇ ਕਿਤੇ ਉਧਰੋਂ ਹਵਾ ਬਾਕੀ ਇੰਡੀਆ ਦੇ ਵਿੱਚ ਚੱਲਦੀ ਹੋਰ ਪਾਸੇ, ਤੇ ਇਹ ਉਹਦੇ ਸਹੀ ਪਾਸੇ ਚੱਲਦੇ ਪੰਜਾਬੀ ਵੀ। ਮੈਂ ਸਮਝਦਾ ਵੀ ਆਸਟ੍ਰੇਲੀਅਨ ਵੀ ਇਦਾਂ ਦੇ ਹੀ ਆ, ਉਹ ਨਹੀਂ ਕਿਸੇ ਦੀ ਪਰਵਾਹ ਨਾ ਕਰਦਿਆਂ ਹੋਇਆਂ, ਪਬਲਿਕ ਦੀਆਂ ਪਾਲਿਸੀ ਚੰਗੀਆਂ ਦੇਖਦਿਆਂ ਹੋਇਆਂ, ਮੈਡੀਕੇਅਰ, ਐਜੂਕੇਸ਼ਨ, ਮਾਈਗ੍ਰੇਸ਼ਨ ਤੇ ਹਾਊਸਿੰਗ ਤੇ ਇਲੈਕਟ੍ਰਿਸਿਟੀ ਜਾਂ ਮਹਿੰਗਾਈ ਨੂੰ ਦੇਖਦਿਆਂ ਹੋਇਆਂ ਆਸਟ੍ਰੇਲੀਅਨ ਲੇਬਰ ਪਾਰਟੀ ਨੂੰ ਬਹੁਤ ਹੀ ਭਰਵਾਂ ਹੁੰਗਾਰਾ ਦਿੱਤਾ, ਜਿਹਦੀ ਕਿ ਬਿਲਕੁਲ ਉਮੀਦ ਨਹੀਂ ਕੀਤੀ ਜਾਂਦੀ ਸੀ। ਇੱਥੋਂ ਤੱਕ ਕਿ ਦੇਖਣ ਵਾਲੇ ਨੂੰ ਸਾਰਿਆਂ ਨੂੰ ਪਤਾ ਜਾਂ ਦੱਸ ਦਈਏ ਵੀ ਆਪੋਜੀਸ਼ਨ ਦਾ ਲੀਡਰ ਪੀਟਰ ਡਟਨ ਆਪਣੀ ਸੀਟ ਹਾਰ ਗਿਆ।
ਬਿਲਕੁਲ ਜੀ।
ਪਰ ਦੇਖਣ ਵਾਲੇ, ਹਾਂਜੀ।
ਜੀ ਜੀ।
ਹਾਂ, ਪਰ ਦੇਖਣ ਵਾਲੀ ਗੱਲ ਇਹ ਸੀਗੀ ਕਿ ਜਿਹੜੀ ਉਹ ਲੇਡੀ ਉੱਥੋਂ ਜਿੱਤੀ ਆ, ਅਲੀ ਨਾਂ ਦੀ, ਉਹ ਹੈਂਡੀਕੈਪਡ ਆ ਤੇ ਉਹਨੇ ਇਨਾਮ ਵੀ ਜਿੱਤਿਆ ਸੀ। ਦੂਜੀ ਗੱਲ, ਉਹਦੇ ਕੋਲ ਬਹੁਤਾ ਪੈਸਾ ਵੀ ਨਹੀਂ, ਜਦ ਕਿ ਪੀਟਰ ਡਟਨ ਜਿੱਦਾਂ ਤੁਹਾਡੇ ਅਡਾਨੀ ਅੰਬਾਨੀ ਆ, ਇਸ ਤਰ੍ਹਾਂ ਦਾ ਬੰਦਾ ਬਿਲਕੁਲ, ਪਰ ਉਹਨੂੰ ਹਰਾਉਣਾ, ਬੜੀ ਲੋਕਾਂ ਨੂੰ ਇਹ ਹੈਰਾਨੀ ਹੋਈ ਬਈ ਆਸਟ੍ਰੇਲੀਅਨਾਂ ਨੇ ਆਪਣੀ ਮਰਜ਼ੀ ਨਾਲ, ਪਰਵਾਹ ਨਾ ਮੰਨਣ ਕਿਸੇ ਦੀ, ਜਿੱਦਾਂ ਟਹਿ ਨਾ ਮੰਨਣ ਕਿਸੇ ਦੀ, ਪ੍ਰੋਫੈਸਰ ਪੂਰਨ ਸਿੰਘ ਉਹਨਾਂ ਨੇ ਕਿਹਾ ਗਿਆ, ਪਰ ਪਿਆਰ ਨਾਲ ਕਰਨ ਗੁਲਾਮੀ, ਪਰ ਕਿਸੇ ਦੀ ਟਹਿ ਜਾਂ ਅਮਰੀਕਾ ਦੀ ਜਾਂ ਹੋਰ ਕਿਸੇ ਦੀ ਨਹੀਂ ਪਰਵਾਹ ਨਾ ਕਰਦਿਆਂ ਅੱਜ ਤੱਕ ਦੀ ਹਿਸਟਰੀ ਦੇ ਵਿੱਚ ਨੀਅਰਲੀ 90 ਸੀਟਸ ਆਸਟ੍ਰੇਲੀਅਨ ਲੇਬਰ ਪਾਰਟੀ ਨੂੰ ਦੇ ਦਿੱਤੀਆਂ, ਕਿਉਂਕਿ ਉਹਨਾਂ ਨੂੰ 72 ਚਾਹੀਦੀਆਂ ਸੀ, 72। ਅੱਜ ਤੱਕ ਇੰਨਾ ਵੀ ਨਹੀਂ ਹੋਇਆ ਕਿ ਹਿਸਟਰੀ ਦੇ ਵਿੱਚ ਕੋਈ ਆਪੋਜੀਸ਼ਨ ਦਾ ਲੀਡਰ ਹਾਰਿਆ ਹੋਵੇ ਇਸ ਤਰ੍ਹਾਂ ਦਾ। ਪਰ ਫੇਰ ਵੀ ਇੱਕ ਤੁਹਾਨੂੰ ਚੰਗੀ ਗੱਲ ਦੱਸੀਏ ਨੈਤਿਕਤਾ ਦੀ, ਸਦਾਚਾਰਕਤਾ ਦੀ, ਉੱਚ ਡੈਮੋਕ੍ਰੇਸੀ ਦੀ, ਰੀਅਲ ਡੈਮੋਕ੍ਰੇਸੀ ਦੀ, ਵੀ ਇੱਥੇ ਪੰਜਾਬ ਦੇ ਲੀਡਰਾਂ ਵਾਂਗੂ ਇੱਕ ਦੂਜੇ ਤੇ ਪਰਸਨਲ ਤਾਨੇ ਮਿਹਣੇ ਨਹੀਂ ਮਾਰਦੇ ਜਾਂ ਕਮੇਡੀਅਨਾਂ ਨਹੀਂ ਕਰਦੇ। ਹਾਂ, ਪ੍ਰਭ, ਉਹਨੇ ਪੀਟਰ ਡਟਨ ਨੇ ਇਹ ਕਿਹਾ, ਕਹਿੰਦਾ, "She is deserving, ਬਿਲਕੁਲ, ਦੀ gracious speech, oh my God, thanks God. ਇੰਨੀ ਵਧੀਆ ਉਹਨੇ ਸਪੀਚ ਕੀਤੀ ਆ ਵੀ ਕਹਿੰਦਾ ਇਹ ਆਸਟ੍ਰੇਲੀਅਨ ਲੇਬਰ ਪਾਰਟੀ ਡਿਜ਼ਰਵ ਕਰਦੀ ਸੀ, ਉਹ ਲੇਡੀ ਵੀ ਡਿਜ਼ਰਵ ਕਰਦੀ ਸੀ, ਅਸੀਂ ਬਿਲਕੁਲ ਉਹਨਾਂ ਨੂੰ ਕੋਆਪਰੇਸ਼ਨ ਦਿੰਦੇ ਆ। ਤੇ ਉਹਦੇ ਲੈਕਚਰ ਦੇ ਉਹ ਹਾਰ ਮੰਨਣ ਤੋਂ ਬਾਅਦ ਨਾਲ ਹੀ ਰਿਜ਼ਾਈਨ ਕਰ ਦਿੱਤਾ ਤੇ ਹੋਰ ਲੀਡਰ ਚੁਣ ਲਓ, ਸਾਰੀ ਰਿਸਪੌਂਸਿਬਿਲਟੀ ਮੈਂ ਆਪਣੇ ਉੱਤੇ ਲੈਂਦਾ। ਹਾਂਜੀ।
ਜੀ ਕਰਨੈਲ ਜੀ, ਜੇਕਰ ਗੱਲ ਕਰੀਏ ਤਾਂ ਗ੍ਰੀਨਸ ਪਾਰਟੀ ਦੇ ਜੋ ਲੀਡਰ ਨੇ ਉਹ ਵੀ ਆਪਣੀ ਸੀਟ ਹਾਰ ਗਏ, ਜਿਸ ਤੋਂ ਬਾਅਦ ਲਗਾਤਾਰ ਉਹ ਚਾਰ ਵਾਰ ਜਿੱਤੇ ਸੀ, ਪਰ ਪੰਜਵੀਂ ਵਾਰੀ ਉਹਨਾਂ ਨੇ ਸੀਟ ਲੋਸਟ ਕੀਤੀ, ਤਾਂ ਉਹਨਾਂ ਨੇ ਵੀ ਵਧਾਈ ਹੈ ਜਿਹੜੀ ਆਪਣੇ ਵਿਰੋਧੀ ਲੇਡੀ ਹੈ ਜਿਹੜੀ ਉਹਨੂੰ ਦਿੱਤੀ। ਸੋ ਅਜਿਹੇ ਦੇ ਵਿੱਚ ਕਿਤੇ ਨਾ ਕਿਤੇ ਸਿਆਸਤ ਤੋਂ ਵੱਖਰਾ ਹੋ ਕੇ ਇਹ ਚੀਜ਼ ਭਾਈਚਾਰਕ ਸਾਂਝ ਦਾ ਵੀ ਸੁਨੇਹਾ ਦਿੰਦੀ ਹੈ ਲਗਾਤਾਰ।
ਬਿਲਕੁਲ ਪ੍ਰਭ ਸਿੱਧੂ, ਇਹ ਗੱਲ ਜਿਹੜੀ ਤੁਸੀਂ ਕੀਤੀ ਆ, ਇਹ ਤਾਂ ਹਲੇ ਤੀਜੇ ਨੰਬਰ ਦੀ ਪਾਰਟੀ ਸੀ ਜਿਹੜੀ 5 ਸਾਲਾਂ ਤੋਂ ਉਹ ਜਿੱਤਦੇ ਆ ਰਹੇ ਸੀਗੇ ਗ੍ਰੀਨ ਪਾਰਟੀ ਦੇ, ਉਹ ਵੀ ਜ਼ੀਰੋ ਉਹਨਾਂ ਨੂੰ ਐਤਕੀ ਮਿਲੀ ਆ, ਕਿਉਂਕਿ ਥੋੜਾ ਜਿਹਾ ਇਹ ਹੋ ਗਿਆ ਵੀ ਜਿੱਦਾਂ ਤੁਹਾਡੇ ਵੋਟਾਂ ਵੰਡ ਹੋ ਜਾਂਦੀਆਂ, ਪਹਿਲਾਂ ਇਹ ਲੇਬਰ ਦੀ ਸੈਕੰਡ ਆਪਸ਼ਨ ਹੁੰਦੀ ਸੀ ਸੱਜੇ ਖੱਬੇ ਦੀ ਗੱਲ, ਪਰ ਮੈਂ ਕਹਿੰਦਾ ਆਸਟ੍ਰੇਲੀਆ ਨੇ ਜਿੱਦਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ ਆ, ਗੁਰਮਤਿ ਮਾਰਗ ਚੱਲਣਾ ਛੱਡ ਸੱਜੇ ਖੱਬੇ, ਕਿਸੇ ਦੀ ਪਰਵਾਹ ਨਹੀਂ ਕੀਤੀ ਇਹਨਾਂ ਨੇ, ਨਾ ਸੱਜੇ ਦੀ ਨਾ ਖੱਬੇ ਦੀ, ਸਿੱਧੀਆਂ ਆਸਟ੍ਰੇਲੀਅਨ ਲੇਬਰ ਪਾਰਟੀ ਨੂੰ ਵੋਟਾਂ ਪਾਈਆਂ ਲੋਕਾਂ ਨੇ। ਉਹਨਾਂ ਨੇ ਆਪਣੀ ਮਰਜ਼ੀ ਕੀਤੀ ਆ, ਪੂਰੇ ਪੂਰੇ ਘੈਂਟ ਬੰਦੇ ਕਹਿ ਲਓ ਆਸਟ੍ਰੇਲੀਅਨ ਪੂਰੇ ਇੱਥੇ ਦਾ ਯੂਥ ਵੀ। ਤੇ ਜਿਹੜੀ ਗੱਲ ਮੈਂ ਅਗਲੀ ਤੁਹਾਨੂੰ ਦੱਸਣ ਲੱਗਾ ਸੀ ਵੀ ਜਦੋਂ ਅਲਬਨੀਜ਼ ਜਿਹੜਾ ਇੱਥੇ ਦਾ ਪ੍ਰਾਈਮ ਮਿਨਿਸਟਰ ਆ, ਉਹਨੇ ਵੀ ਜਦੋਂ ਲੈਕਚਰ ਦਿੱਤਾ, ਉਹਨੇ ਇਹ ਕਿਹਾ ਵੀ "I am always wishing good future for the opposition leader and his family to everybody." Politics ਇੱਕ ਪਾਸੇ ਆ, ਪਾਲਿਸੀਜ਼ ਲੋਕਾਂ ਲਈ ਇੱਕ ਪਾਸੇ ਆ, ਪਰ ਇਹ ਤੁਹਾਡੇ ਉੱਥੇ ਲੋਕਾਂ ਨੂੰ ਇੱਕ ਦੂਜੇ ਨਾਲ ਲੜਦੇ ਨਹੀਂ, ਪਰ ਪਾਲਿਸੀਆਂ ਲੋਕਾਂ ਲਈ ਲਿਆਉਂਦੇ ਆ, ਇੱਕ ਦੂਜੇ ਨੂੰ ਵਧੀਆ ਨਾਗਰਿਕਤਾ ਨੂੰ, ਨਾਗਰਿਕਾਂ ਸਾਰਿਆਂ ਨੂੰ ਇਕੁਅਲ ਰੱਖਣ ਲਈ ਜਾਂ ਉੱਪਰ ਚਾੜ੍ਹਨ ਲਈ ਜਾਂ ਟੈਕਸ ਕਿੱਦਾਂ ਬਚਾਉਣਾ, ਇਦਾਂ ਦੀਆਂ ਗੱਲਾਂ। ਸੋ ਮੈਂ ਵਿਸ਼ ਕਰਦਾ ਪਰਮਾਤਮਾ ਅੱਗੇ ਵੀ ਇਦਾਂ ਦੇ ਲੀਡਰ ਸਿੱਖਣ ਪੰਜਾਬ ਦੇ ਵੀ, ਸਾਡੇ ਜਿਹੜੇ ਬਾਹਰੋਂ ਜਾਂਦੇ ਆ ਉਹ ਸਿੱਖਣ ਇਦਾਂ ਦਾ ਕੰਮ ਵੀ ਲੋਕਾਂ ਦੀ ਭਲਾਈ ਦਾ ਕੰਮ ਕਰੀਏ, ਨਾ ਕਿ ਅਸੀਂ ਆਪਣੇ ਇੱਕ ਦੂਜੇ ਦੀਆਂ ਲੜਾਈਆਂ ਮੂਹਰੇ ਲਿਆਈਏ। ਹਾਂ, ਤੁਸੀਂ ਬਿਲਕੁਲ ਗੱਲ ਸਹੀ ਕਹੀ ਆ ਵੀ ਐਤਕੀ ਪੂਰੀ ਹਿਸਟਰੀ ਆਪਾਂ ਅਗਲੀ ਵਾਰੀ ਵੀ ਹੋਰ ਰਿਪੀਟ ਕਰਾਂਗੇ, ਆਪਣੇ ਆਪਣੇ ਬੰਦੇ ਕਿੱਦਾਂ ਕਿੱਦਾਂ ਕਿਹੜੀ ਪਾਰਟੀਆਂ ਤੋਂ ਜਿਨ੍ਹਾਂ ਦੀ ਆਸ ਸੀ ਉਹ ਵੀ ਇਸ ਕਰਕੇ ਲੁੜਕ ਗਏ।
ਜੀ ਕਰਨੈਲ ਜੀ, ਜੇਕਰ ਤੁਸੀਂ ਗੱਲ ਪਾਲਿਸੀਆਂ ਦੀ ਕੀਤੀ ਹੈ, ਹਾਊਸਿੰਗ ਨੂੰ ਲੈ ਕੇ ਇਸ ਵਾਰ ਬੜਾ ਕਹਿੰਦੇ ਮੁੱਦਾ ਛਿੜਿਆ। ਇਲੈਕਸ਼ਨਸ ਤੋਂ ਪਹਿਲਾਂ ਬੜੇ ਤਰ੍ਹਾਂ ਦੇ ਐਲਾਨ ਕੀਤੇ ਗਏ, ਉਹ ਕਹਿੰਦੇ ਜੀ ਸਾਡੀ ਪਾਰਟੀ ਆ ਗਈ, ਅਸੀਂ ਹਾਊਸਿੰਗ ਦਾ ਇਹ ਕਰ ਦਾਂਗੇ, ਇਹ ਕਰ ਦਾਂਗੇ। ਸੋ ਫਿਲਹਾਲ ਸਥਿਤੀ ਕੀ ਕਹਿੰਦੀ ਹੈ ਹਾਊਸਿੰਗ ਨੂੰ ਲੈ ਕੇ? ਆਸਟ੍ਰੇਲੀਆ ਦੇ ਵਿੱਚ ਮਹਿੰਗਾਈ ਵੀ ਵੱਧ ਰਹੀ ਹੈ, ਕਿਤੇ ਨਾ ਕਿਤੇ ਘਰਾਂ ਦੇ ਰੇਟ ਕਈ ਥਾਵਾਂ ਤੇ ਘਟੇ ਵੀ ਨੇ। ਸੋ ਕਿਉਂਕਿ ਇਹ ਬਹੁਤ ਜ਼ਰੂਰੀ ਹੈ, ਜੇ ਅੱਜ ਦੇ ਟਾਈਮ ਦੇ ਵਿੱਚ ਕੋਈ ਵੀ ਬੰਦਾ ਆਸਟ੍ਰੇਲੀਆ ਆ ਕੇ ਵਸਦਾ ਤਾਂ ਸਭ ਤੋਂ ਪਹਿਲਾ ਵਿਸ਼ਾ ਘਰ ਦਾ ਹੈ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਅੱਜ ਕੱਲ੍ਹ ਜੇ ਦੇਖਿਆ ਜਾਵੇ ਤਾਂ ਗੂਗਲ ਦੇ ਉੱਤੇ ਕਿਤੇ ਵੀ ਤਾਂ ਆਸਟ੍ਰੇਲੀਆ ਦੇ ਖਾਸ ਕਰਕੇ ਸਿਡਨੀ 'ਚ ਘਰਾਂ ਦੇ ਰੇਟ ਵੀ ਸਭ ਤੋਂ ਜ਼ਿਆਦਾ ਰੈਂਟ ਦੇ ਤੇ ਘਰ ਵੀ ਸਭ ਤੋਂ ਜ਼ਿਆਦਾ ਮਹਿੰਗੇ, ਕੈਨੇਡਾ ਤੋਂ ਵੀ ਜ਼ਿਆਦਾ ਹੋ ਗਏ। ਉਹ ਇਹੀ ਗੱਲ ਹੋਈ ਆ ਵੀ ਇਨਫਰਾਸਟ੍ਰਕਚਰ ਜਿਹੜਾ ਸੀਗਾ, ਉਹ ਗਵਰਨਮੈਂਟਾਂ ਨੇ ਹੁਣ ਤੋਂ ਨਹੀਂ, 4-5 ਸਾਲਾਂ ਤੋਂ ਹੀ ਰੇਟ ਆਫ ਇੰਟਰਸਟ ਬਹੁਤ ਥੱਲੇ ਰੱਖਿਆ, ਕਾਸਟ ਘੱਟ ਰੱਖੀ। ਕਰੋਨਾ ਤੋਂ ਬਾਅਦ ਆਊਟ ਆਫ ਕੰਟਰੋਲ ਸਥਿਤੀ ਹੋ ਗਈ, ਮਨੀ ਜ਼ਿਆਦਾ ਸਰਪਲਸ ਹੋ ਗਈ ਲੋਕਾਂ ਦੇ ਕੋਲ, ਇੰਜੈਕਟ ਜ਼ਿਆਦਾ ਕਰ ਦਿੱਤੀ, ਇਕਨੋਮੀ ਨੂੰ ਦੇਖਿਆ ਨਹੀਂ। ਉਹ ਤੋਂ ਬਾਅਦ ਇੱਕਦਮ ਮਹਿੰਗਾਈ ਆਈ ਤੇ ਘਰ ਉਹਨੇ ਮਾਈਗ੍ਰੇਸ਼ਨ ਇੱਕਦਮ ਖੁੱਲੀ ਕਰੋਨਾ ਤੋਂ ਬਾਅਦ। ਹੁਣ ਉਹਦੇ ਵਿੱਚ ਕਾਰਨ ਬੜੇ ਆ, ਕਿਸੇ ਵੇਲੇ ਵੱਖਰਾ ਪ੍ਰੋਗਰਾਮ ਕਰਾਂਗੇ। ਆਪਾਂ ਫੇਰ ਕਹਿੰਦੇ ਆ ਵੀ ਬਾਹਰੋਂ ਆਏ ਲੋਕਾਂ ਨੇ, ਮਾਈਗ੍ਰੈਂਟਸ ਨੇ, ਈਵਨ ਸਟੂਡੈਂਟਸ ਨੇ ਆਪਣੀਆਂ ਜਾਨਾਂ ਜੋਖਮ 'ਚ ਪਾ ਕੇ ਕੰਮ ਕੀਤਾ, ਇਹ ਘਰਾਂ 'ਚ ਬੈਠ ਕੇ ਪੈਸੇ ਲੈਂਦੇ ਰਹੇ। ਇੱਥੇ ਦੇ ਬੰਦੇ ਜਿਹੜੇ ਸੀਗੇ, ਉਹਨਾਂ ਨੂੰ ਘਰ ਬੈਠੇ ਗਵਰਨਮੈਂਟ ਦਿੰਦੀ ਰਹੀ ਬਿਜ਼ਨਸ ਵਾਲਿਆਂ ਨੂੰ। ਉਹ ਡਬਲ ਉਹਨਾਂ ਨੇ ਸਰਪਲਸ ਹੋ ਗਈ ਮਾਈਗ੍ਰੇਸ਼ਨ, ਜਦੋਂ ਉਹਨਾਂ ਨੂੰ ਕੰਮ ਦੇ ਲਈ ਮਾੜਾ ਜਿਹਾ ਵੀ ਕਿਸੇ ਨੂੰ ਕਰੋਨਾ ਹੋ ਜਾਣਾ, 15 ਦਿਨ ਦੀ ਛੁੱਟੀ, 2 ਮਹੀਨੇ ਦੀ ਛੁੱਟੀ, ਘਰ ਬੈਠੇ ਪੈਸੇ ਮਿਲਣੇ। ਉਹ ਪਾਲਿਸੀਆਂ ਨੂੰ ਕੋਈ ਸਾਹਮਣੇ ਨਹੀਂ ਲਿਆਇਆ, ਬਲੇਮ ਦੇਣ ਲੱਗ ਪਏ ਮਾਈਗ੍ਰੈਂਟਸ ਤੇ, ਜਿਨ੍ਹਾਂ ਨੇ ਕਿ ਕੰਮ ਕੀਤਾ ਵੀ ਇਹਨਾਂ ਦੇ ਜਾਂ ਸਟੂਡੈਂਟਸ ਦੇ ਆਉਣ ਕਰਕੇ ਸਾਨੂੰ ਇਹ ਪ੍ਰੋਬਲਮ ਹੋਈ, ਜਦ ਕਿ ਇਹ ਪ੍ਰੋਬਲਮ ਪਿੱਛੇ ਬਹੁਤ ਸਾਰੇ ਡਰਾਬੈਕਸ ਆ, ਜਿਨ੍ਹਾਂ ਨੂੰ ਕੋਈ ਖੋਲਣਾ, ਪਰਤਾਂ ਖੋਲਣੀਆਂ ਤੇ ਪਤਾ ਲੱਗਦਾ ਵੀ ਕਿਹਦਾ ਕਿਹਦਾ ਕਸੂਰ ਸੀ। ਪਰ ਉਹਦੀ ਫੇਰ ਵੀ ਨਹੀਂ ਪਰਵਾਹ ਕੀਤੀ। ਲੋਕਾਂ ਨੂੰ ਪਤਾ ਸੀ ਕਿਹੜੇ ਬੰਦੇ ਕੰਮ ਕਰਦੇ, ਕਿਹੜੇ ਫਿਊਚਰ ਆ। ਜੇ ਮਾਈਗ੍ਰੇਸ਼ਨ ਆਊਗੀ, ਸਟੂਡੈਂਟ ਆਊਗੀ ਤਾਂ ਪੈਸਾ ਵੀ ਲਿਆਉਂਦੇ, ਚਾਰ ਪੰਜ ਮਹਿਕਮੇ ਉਹਦੇ ਨਾਲ, ਯੂਨੀਵਰਸਿਟੀਆਂ, ਉਹਨਾਂ ਦੀਆਂ ਜੌਬਸ, ਟੀਚਰਾਂ ਦੀਆਂ ਜੌਬਸ, ਲੋਕਾਂ ਦੀਆਂ ਜੌਬਸ, ਇਨਫਰਾਸਟ੍ਰਕਚਰ ਸਾਰਾ, ਰੇਲਵੇ ਦੀਆਂ ਜੌਬ, ਸਾਰੀਆਂ ਨੂੰ, ਇਕਨੋਮੀ ਨੂੰ ਫਾਇਦਾ ਹੁੰਦਾ। ਇਹ ਇੱਕ ਪੂਰਾ ਢੱਕਣ ਬੰਦ ਕਰਨ ਵਾਲੀ ਗੱਲ ਹੁੰਦੀ ਹੈ ਜਿੱਦਾਂ ਵੀ ਤੁਸੀਂ ਇਕਨੋਮੀ ਦਾ, ਇਹਦੇ ਬਾਰੇ ਆਪਾਂ ਅਗਲਾ ਪ੍ਰੋਗਰਾਮ ਹੋਰ ਇੱਕ ਕਰਾਂਗੇ। ਪਰ ਇਹ ਉਹਨਾਂ ਦਾ ਟੋਟਲੀ ਇਹ ਇਸ ਮੁੱਦੇ ਨੂੰ ਜਿਹੜਾ ਚਲਾਇਆ ਗਿਆ, ਟੋਟਲੀ ਪਹਿਲੇ 2 ਹਫ਼ਤਿਆਂ 'ਚ ਹੀ ਇਹ ਆਪੋਜੀਸ਼ਨ ਦਾ ਮੁੱਦਾ ਫੇਲ ਹੋ ਚੁੱਕਾ ਸੀ। ਯਾਦ ਰਹੇ ਗਲੋਬਲ ਪੰਜਾਬ ਦੇ ਦਰਸ਼ਕਾਂ ਨੂੰ ਵੀ, ਅਸੀਂ ਵੀ ਉਸ ਸੈਗਮੈਂਟ ਦੇ ਵਿੱਚ, ਉਸ ਪ੍ਰੋਗਰਾਮ 'ਚ ਦੱਸ ਦਿੱਤਾ ਸੀ ਵੀ ਇਸ ਹਿਸਾਬ ਨਾਲ ਮਾਈਗ੍ਰੈਂਟ ਏਰੀਆ ਦੇ ਵਿੱਚ ਮੈਲਬਰਨ ਹੋ ਗਿਆ, ਸਿਡਨੀ, ਐਡਲੇਡ, ਬ੍ਰਿਸਬਨ ਤੋਂ ਇਹ ਪਾਰਟੀ ਨਹੀਂ ਜਿੱਤੂ।
ਜੀ ਕਰਨੈਲ ਜੀ, ਅੱਗੇ ਵਧਦੇ ਹਾਂ, ਗੱਲ ਕਰਾਂਗੇ ਪੰਜਾਬੀਆਂ ਦੀ ਸਿਆਸਤ ਦੇ ਵਿੱਚ, ਕਿਉਂਕਿ ਦੇਖਿਆ ਜਾਵੇ ਵਿਦੇਸ਼ ਦੇ ਵਿੱਚ ਜੇ ਪੰਜਾਬੀਆਂ ਦਾ ਸਭ ਤੋਂ ਜ਼ਿਆਦਾ ਬੋਲਬਾਲਾ ਹੈ ਤਾਂ ਉਹ ਕੈਨੇਡਾ ਦੇ ਵਿੱਚ ਹੈ। ਇਸ ਵਾਰ ਵੀ 22-23 ਦੇ ਤਕਰੀਬਨ ਜਿਹੜੇ ਨੇਗੇ ਉਹ ਕੈਂਡੀਡੇਟ ਉੱਥੋਂ ਜਿੱਤੇ। ਅਮਰੀਕਾ ਦੇ ਵਿੱਚ ਹਾਲੇ ਰੇਸ਼ੋ ਬਹੁਤ ਘੱਟ ਹੈ, ਆਸਟ੍ਰੇਲੀਆ ਦੇ ਵਿੱਚ ਵੀ ਕੰਪੈਰੀਟਿਵਲੀ ਘੱਟ ਹੈ। ਸੋ ਇਸ ਵਾਰ ਪੰਜਾਬੀ ਜਿੰਨੇ ਵੀ ਕੈਂਡੀਡੇਟ ਖੜੇ ਹੋ, ਚਾਹੇ ਕਿਸੇ ਵੀ ਪਾਰਟੀ ਤੋਂ ਹੋਣ, ਕਿਸੇ ਵੀ ਏਰੀਏ ਤੋਂ ਹੋਣ, ਉਹਨਾਂ ਲਈ ਰਿਸਪੌਂਸ ਕਿਵੇਂ ਦਾ ਸੀ ਲੋਕਾਂ ਦਾ ਤੇ ਜਿੱਤ ਦੀ ਖੁਸ਼ੀ ਹੈ ਜਿਹੜੀ ਉਹ ਕਿੰਨੇ ਕੁ ਨੂੰ ਹਾਸਲ ਹੋਈ ਹੈ?
ਦੇਖੋ, ਜਿੱਦਾਂ ਹੁਣ ਆਪਾਂ ਕਹਿ ਲਈਏ ਵੀ ਪਹਿਲੀ ਸਰਦਾਰਨੀ ਪੰਜਾਬਣ ਖੜੀ ਸੀ ਗ੍ਰੀਨ ਵੇ ਤੋਂ, ਸਾਡੇ ਉਹ ਏਰੀਆ ਪੈਂਦਾ ਬਲੈਕ, ਜਿਹੜਾ ਆਪਾਂ ਦੱਸਿਆ ਸੀ ਪੰਜਾਬੀਆਂ ਦੀ ਘਾਣ ਵਸੋਂ ਵਾਲਾ ਤੇ ਸਾਰੇ ਇੰਡੀਅਨਾਂ ਦੀ ਵੀ। ਉਹਨਾਂ ਦੀ ਇਹ 'ਚ ਕੋਈ ਗਲਤੀ ਨਹੀਂ। ਸਾਡੀਆਂ ਕਮਿਊਨਿਟੀਜ਼ ਦੀ ਹੱਲੇ ਗੁਰਦੁਆਰਿਆਂ ਤੱਕ ਪੋਲਿਟਿਕਸ ਆ, ਛੇਤੀ ਛੇਤੀ ਲੰਬੀਆਂ ਸਮਾਵਾਂ ਨਹੀਂ ਹੁੰਦੀਆਂ, ਲੰਬੀ ਸੋਚ ਹੈ ਨਹੀਂ ਗੀ, ਜਾਂ ਕੋਈ ਕੈਂਡੀਡੇਟ ਇਦਾਂ ਦੇ ਆਉਣ ਜਿੱਥੋਂ ਜਿੱਤਣ ਵਾਲੀ ਸੀਟ ਹੋਵੇ। ਜਦ ਕਿ ਉਹਨਾਂ ਦੀ ਜਿਹੜੀ ਆਪੋਜ਼ਿਟ ਸੀ, ਉਹ ਅੱਜ ਤੋਂ ਪੰਜ ਛੇ ਵਾਰੀਆਂ ਦੀ ਜਿੱਤੀ ਹੋਈ ਕੈਬਨਿਟ ਮਿਨਿਸਟਰ ਮਿਸਟਰ ਰੋਲੈਂਡ ਸੀ, ਉਹਨੂੰ ਹਰਾਉਣਾ ਬੜਾ ਮੁਸ਼ਕਲ ਸੀ, ਪਰ ਫੇਰ ਵੀ ਲੋਕਾਂ ਨੇ ਭੈਣ ਜੀ ਭੈਣ ਜੀ ਕਰਕੇ ਜਾਂ ਹੋਰ ਕਰਕੇ ਹੁੰਗਾਰਾ ਦਿੱਤਾ, ਵੋਟਾਂ ਪਾਈਆਂ। ਪਰ ਜਿਹੜੀ ਟੋਟਲ ਵੇਵ ਜਿਹੜੀ ਚੱਲੀ ਆ ਸਾਰੇ ਆਸਟ੍ਰੇਲੀਆ ਦੇ ਵਿੱਚ, ਉਹ ਲਿਬਰਲ ਦੇ ਅਗੇਂਸਟ ਸੀ। ਇਸ ਕਰਕੇ ਕਿਸੇ ਨੂੰ ਦੱਦਾ ਦੋਸ਼ ਨਾ ਦੀਜੈ, ਕਿਸੇ ਨੂੰ ਦੋਸ਼ ਹੈ ਨਹੀਂਗਾ। ਯੂਨਿਟੀ, ਆਉਣ ਵਾਲੇ ਸਮਿਆਂ 'ਚ ਹਾਰਡ ਕੰਮ ਕਰਨਾ ਪੈਣਾ, ਆਪਸੀ ਭਾਈਚਾਰਕ ਸਾਂਝ ਦੀ ਘਾਟ, ਬਹੁਤ ਸਾਰੇ ਗੱਲ ਆ ਗੁਰਦੁਆਰਿਆਂ ਚੋਂ ਬਾਹਰ ਨਿਕਲ ਕੇ ਪੋਲਿਟਿਕਸ ਲਈ ਇਕੱਠੇ ਹੋਣਾ, ਜਿੱਥੇ ਕੋਈ ਕੈਂਡੀਡੇਟ ਖੜਾ। ਹਾਂ, ਦੀਪ ਸਿੱਧੂ ਵੈਸਟਰਨ ਆਸਟ੍ਰੇਲੀਆ ਤੋਂ ਉੱਪਰਲੇ ਹਾਊਸ ਦੇ ਲਈ ਹੈ ਕੈਂਡੀਡੇਟ, ਉਹਦਾ ਤੀਜੇ ਨੰਬਰ ਤੇ ਆ ਰਿਹਾ। ਅੱਜ ਹੀ ਅਸੀਂ ਮੈਂ ਪਤਾ ਕੀਤਾ, ਵਿਸ਼ਿੰਗ ਕਰਦੇ ਆ, ਬਹੁਤ ਨੇੜੇ ਆ, 70% ਕਾਊਂਟਿੰਗ ਹੋ ਗਈ ਆ, 3 ਕੁ ਦਿਨਾਂ ਤੇ ਹੀ ਪਤਾ ਲੱਗ ਜਾਊਗਾ। ਸਾਡਾ ਪਹਿਲਾ ਐਮਪੀ ਹੋਊਗਾ ਜਿਹੜਾ ਸੰਸਦ ਦੇ ਵਿੱਚ ਜਾਊਗਾ ਵੈਸਟਰਨ ਆਸਟ੍ਰੇਲੀਆ ਤੋਂ ਲੇਬਰ ਪਾਰਟੀ ਵੱਲੋਂ। ਹਾਂ, ਮੈਂ ਦੱਸ ਦਿਆਂ ਤੁਹਾਨੂੰ ਕਿ ਸਟੇਟ ਦੇ ਵਿੱਚ ਨਿਊ ਸਾਊਥ ਵੇਲਜ਼ ਦੇ ਵਿੱਚ, ਨਿਊ ਸਾਊਥ ਵੇਲਜ਼ ਸਿਡਨੀ ਤੋਂ, ਕੌਫਸ ਹਾਰਬਰ ਤੋਂ ਸਰਦਾਰ ਹਰਮੇਸ਼ ਸਿੰਘ ਹੋਣੀ ਪਹਿਲਾਂ, ਸਰਦਾਰ ਜੋਗਿੰਦਰ ਸਿੰਘ ਉਹਨਾਂ ਦੇ ਲੜਕੇ ਪਹਿਲਾਂ ਐਮਪੀ ਹੈਗੇ ਆ ਉਹ ਸਟੇਟ ਦੇ, ਜਦ ਕਿ ਉਹ ਮਿਨਿਸਟਰ ਵੀ ਆ, ਬੜਾ ਮਾਣ ਆ। ਉਹ ਇਦਾਂ ਹੀ ਆਪਣਾ, ਉਹ ਬੜੀ ਸੇਵਾ ਪਹਿਲਾਂ ਤੋਂ ਕਰਦੇ, ਉਹ ਇਦਾਂ ਹੀ ਰਹਿਣਗੇ। ਪਰ ਆਉਣ ਵਾਲੇ ਸਮੇਂ 'ਚ ਜਿੱਦਾਂ ਤੁਸੀਂ ਕਿਹਾ ਵੀ ਕੈਨੇਡੀਅਨਾਂ ਦੀ ਤਰ੍ਹਾਂ ਜਾਂ ਹੋਰ ਵੀ ਪਾਰਟੀਆਂ 'ਚ ਸੇਵਾਵਾਂ ਕਰਨੀਆਂ, ਇਕੱਠੇ ਹੋ ਕੇ ਉਹਨਾਂ ਨੂੰ ਸਪੋਰਟ ਕਰਨੀ, ਜਦ ਕਿ ਸਪੋਰਟ ਇਕੱਲੇ ਇਕੱਲੇ ਲੜ ਰਹੇ ਆ, ਇਸ ਮੁੱਦੇ ਤੇ ਜ਼ਰੂਰ ਵਿਚਾਰ ਚਰਚਾ ਹੋਣੀ ਬਣਦੀ ਹੈ।
ਜੀ, ਇਹ ਤਾਂ ਗੱਲ ਹੋਈ ਕਰਨੈਲ ਜੀ ਇਲੈਕਸ਼ਨਸ ਦੀ। ਇਲੈਕਸ਼ਨਸ ਦੇ ਅੱਗੇ ਹੁਣ ਵਧਦੇ ਹਾਂ ਤੇ ਗੱਲ ਆਪਾਂ ਆਮ ਗਤੀਵਿਧੀਆਂ ਦੀ ਕਰਦੇ ਹਾਂ। ਸੋ ਕਹਿੰਦੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਗ੍ਰਿਫਿਥ ਸਿੱਖ ਗੇਮਸ, ਜੋ ਕਿ ਐਨੂਅਲ ਗੇਮਸ ਨੇ, ਉਹ ਵੀ ਹੋਣ ਜਾ ਰਹੀਆਂ ਨੇ। ਗੇਮਾਂ ਨੂੰ ਆਸਟ੍ਰੇਲੀਆ ਦੀ ਧਰਤੀ ਤੇ ਬਹੁਤ ਜ਼ਿਆਦਾ ਤਰਜੀਹ ਦਿੱਤੀ ਜਾਂਦੀ ਹੈ। ਸਮੇਂ-ਸਮੇਂ ਤੇ ਬਹੁਤ ਸਾਰੇ ਐਨੂਅਲ ਸਮਾਗਮ ਹੈ ਜਿਹੜੇ ਉਹ ਖੇਡਾਂ ਦੇ ਸੰਬੰਧਿਤ ਕਰਾਏ ਜਾਂਦੇ ਨੇ। ਇਸ ਬਾਰੇ ਜਾਣਕਾਰੀ ਦਿਓ ਕਿ ਇਹ ਕਦੋਂ ਹੋਣ ਜਾ ਰਿਹਾ ਸਮਾਗਮ?
ਇਹ ਇੱਕ ਸਾਲਾਨਾ ਸ਼ਹੀਦੀ ਜੋੜ ਮੇਲਾ ਹੀ ਹੋ ਨਿਬੜਿਆ ਇਤਿਹਾਸਕ। ਸਰਦਾਰ ਰਣਜੀਤ ਸਿੰਘ ਜੀ ਸਵਰਗਵਾਸ ਹੋ ਗਏ ਉਹ। ਸਰਦਾਰ ਰਣਜੀਤ ਸਿੰਘ ਹੋਣੀ ਹੁੰਦੇ ਸੀ, ਉਹਨਾਂ ਦਾ ਭਰਾ ਸ਼ਹੀਦ ਹੋਇਆ ਸੀ, ਉਹਦੀ ਯਾਦ ਨੂੰ ਸਮਰਪਿਤ ਇਹ ਸ਼ਹੀਦੀ ਟੂਰਨਾਮੈਂਟ ਰੱਖਿਆ ਸੀ ਜੂਨ ਦੇ ਘੱਲੂਘਾਰੇ ਦੇ ਸੰਬੰਧ ਦੇ ਵਿੱਚ, ਜਦੋਂ ਉੱਥੇ ਸ਼ਹੀਦੀਆਂ ਹੋਈਆਂ 84 ਦੇ ਵਿੱਚ, ਉਦੋਂ ਕਿ ਸ਼ੁਰੂ ਹੋਇਆ ਤੇ ਹੁਣ ਤਾਂ ਇਤਿਹਾਸਕ ਹੋ ਨਿਬੜਿਆ। ਉਹਦੀਆਂ ਤਿਆਰੀਆਂ ਹੁਣ ਤੋਂ ਸ਼ੁਰੂ ਆ, ਪਹਿਲੇ ਹਫ਼ਤੇ ਹੋਣ ਜਾ ਰਿਹਾ ਇਹ। ਇਦਾਂ ਹੀ ਇਹ ਬਿਲਕੁਲ ਅਖੰਡ ਪਾਠ ਸਾਹਿਬ ਤੇ ਉਸੇ ਸੰਡੇ ਨੂੰ, ਪਹਿਲੇ ਹਫ਼ਤੇ ਦੇ ਸੰਡੇ ਇਹ ਪ੍ਰੋਗਰਾਮ ਉੱਥੇ ਸ਼ਹੀਦੀ ਜੋੜ ਮੇਲਾ ਹੋਊਗਾ। ਆਲੇ ਦੁਆਲੇ ਉਹ ਮਿਡਲ ਪੈਂਦਾ, ਮਿਨੀ ਪੰਜਾਬ ਕਹਿੰਦੇ ਅਸੀਂ ਗ੍ਰਿਫਿਥ, ਸਾਰੇ ਫਾਰਮਰ ਹੁੰਦੇ ਸੰਤਰੇ ਦੇ ਤੇ ਹੋਰ ਸਾਰੀਆਂ ਚੀਜ਼ਾਂ ਦੇ, ਸਾਰੇ ਇਕੱਠੇ ਹੋ ਕੇ ਫਿਰ ਉੱਥੇ ਇਹ ਆਲੇ ਦੁਆਲੇ ਹੋਰ ਸਟੇਟਸ ਤੋਂ ਆਉਂਦੀਆਂ। ਇਹ 2 ਦਿਨ ਦਾ ਜੋੜ ਮੇਲਾ ਬਹੁਤ ਹੀ ਤਕੜਾ ਹੁੰਦਾ, ਸਾਰਿਆਂ ਨੂੰ ਉਹਦੇ ਲਈ ਖੁੱਲ੍ਹਾ ਸੱਦਾ ਹੁੰਦਾ। ਖਾਸ ਕਰਕੇ ਪਿੰਨੀਆਂ ਵਗੈਰਾ ਬਹੁਤ ਮਾਣ ਤਾਣ ਕਰਦੇ ਆ ਉਸ ਏਰੀਏ ਦੇ ਬੰਦੇ, ਉਹ ਉੱਥੇ ਜ਼ਰੂਰ ਪਹੁੰਚਣ ਦਾ ਸਾਰਿਆਂ ਨੂੰ ਸੱਦਾ। ਯਾਦ ਰੱਖਿਓ, ਪਹਿਲਾ ਵੀਕਐਂਡ ਜੂਨ ਦਾ।
ਜੀ ਕਰਨੈਲ ਜੀ, ਅੱਗੇ ਗੱਲ ਕਰਾਂਗੇ, ਵਿਸਾਖੀ ਮੇਲਾ ਪਿਛਲੇ ਦਿਨੀਂ ਹੋਇਆ, ਤੁਸੀਂ ਗਏ ਉਸ ਵਿਸਾਖੀ ਮੇਲੇ ਤੇ, ਖਾਸ ਤੌਰ ਤੇ ਸਾਡੀ ਟੀਮ ਗਲੋਬਲ ਪੰਜਾਬ ਨੂੰ ਵੀ ਵਿਸ਼ੇਸ਼ ਸਨਮਾਨ ਦਿੱਤਾ ਗਿਆ। ਕਿਸ ਤਰ੍ਹਾਂ ਦਾ ਵਿਸਾਖੀ ਮੇਲਾ ਰਿਹਾ ਉੱਥੇ ਤੇ ਕਿਸ ਤਰ੍ਹਾਂ ਦਾ ਰਿਸਪਾਂਸ, ਕਿਸ ਤਰ੍ਹਾਂ ਦਾ ਹੁੰਗਾਰਾ ਦਰਸ਼ਕਾਂ ਦਾ ਸੀ?
ਦੇਖੋ, ਇਹ ਕਲਚਰ ਜਿਹੜਾ ਆਮ ਹੁੰਦਾ ਸੀ, ਜਿੱਦਾਂ ਕਿ ਕਰੀਏ ਉਹਨਾਂ ਦੇ ਸ਼ਾਗਿਰਦ ਨੇ ਇੱਥੇ ਸਰਦਾਰ ਦਵਿੰਦਰ ਸਿੰਘ ਧਾਰੀਆ, ਤੇ ਉਹਨਾਂ ਨੇ ਯਮਲਾ ਜੱਟ ਦੇ ਆਪਣੇ ਲੁਧਿਆਣੇ ਤੋਂ ਜਿਹੜੇ ਹੋਏ ਆ, ਬੜੇ ਲੋਕ ਗੀਤ ਉਹਨਾਂ ਦੇ ਸੰਗੀਤ ਆ, ਸਦਾ ਬਹਾਰ ਆ। ਉਦਾਂ ਦਾ ਹੀ ਮੇਲਾ ਪਰਿਵਾਰਕ ਆ, ਜਿਹੜਾ ਕਿ ਹੁਣ ਇਦਾਂ ਦਾ ਲੱਗਦਾ ਸੀ ਵੀ ਤਿਲ ਸਿੱਟਣ ਨੂੰ ਜਗ੍ਹਾ ਨਹੀਂ ਸੀ, ਪੈਰ ਰੱਖਣ ਨੂੰ ਵੀ ਕਾਰ ਪਾਰਕਿੰਗ ਮਿਲ ਨਹੀਂ ਰਹੀ ਸੀ। ਫਿਰ ਉਹਨਾਂ ਸੱਦਿਆ, ਉੱਥੇ ਸਾਰੇ ਹੀ ਤਰ੍ਹਾਂ ਦੇ ਮੀਡੀਆ, ਸਾਰੇ ਤਰ੍ਹਾਂ ਦੇ ਕਲਚਰ ਪ੍ਰੋਗਰਾਮ, ਬੱਚਿਆਂ ਦੇ ਭੰਗੜੇ ਦੇ, ਕੁੜੀਆਂ ਦੇ ਭੰਗੜੇ ਦੇ, ਵੱਡਿਆਂ ਦੇ ਚੇਅਰ ਰੇਸ ਤੋਂ ਲੈ ਕੇ ਰੱਸਾ ਕੱਸੀ ਤੋਂ ਲੈ ਕੇ ਸਾਰੀਆਂ ਛੋਟੀਆਂ ਛੋਟੀਆਂ ਗੇਮ, ਬਹੁਤ ਹੀ ਖੁਸ਼ੀ ਦਾ ਮਾਹੌਲ ਔਰ ਬਹੁਤ ਹੀ ਸਕਸੈਸਫੁਲ ਇਵੈਂਟ ਇਹ ਹੋ ਨਿਬੜੀ ਹੈ, ਜਿਹੜੀ ਕਿ ਹਰ ਸਾਲ ਅਸੀਂ ਸਾਰੇ ਵਿਸ਼ ਕਰਦੇ ਵੀ ਇਦਾਂ ਹੀ ਚੜ੍ਹਦੀ ਕਲਾ 'ਚ ਰਹੇ। ਖਾਸ ਕਰਕੇ ਇਹਨੇ ਐਤਕੀ ਉਹਨਾਂ ਨੇ ਪਿਛਲੀ ਵਾਰੀ ਵੀ ਸੱਦਿਆ ਸੀ, ਗਲੋਬਲ ਪੰਜਾਬ ਨੂੰ ਵੀ ਸਨਮਾਨ ਦਿੱਤਾ, ਇੱਕ ਲੱਡੂਆਂ ਦਾ ਡੱਬਾ ਤੇ ਨਾਲ ਤੁਹਾਡੇ ਲਈ ਅਵਾਰਡ ਵੀ ਉਹਨਾਂ ਨੇ ਮੋਮੈਂਟਮ ਦੇ ਕੇ। ਇਦਾਂ ਹੀ ਹੋਰ ਜਿਹੜੇ ਆਪਾਂ ਦੇਖੇ ਆ ਬਾਕੀ ਭਾਈਚਾਰਾ, ਬੰਗਲਾਦੇਸ਼ ਤੋਂ ਨੇ ਬੰਦੇ, ਪਾਕਿਸਤਾਨ ਤੋਂ, ਈਵਨ ਫਿਜੀ ਤੋਂ, ਸਾਰੀਆਂ ਦੁਕਾਨਾਂ, ਜਿੱਦਾਂ ਕਿ ਮੇਲਾ ਤੁਸੀਂ ਕਹਿ ਸਕਦੇ ਕਿ ਬਹੁਤ ਤਕੜਾ, ਨੈਕਸਟ ਟੂ ਅਨੰਦਪੁਰ ਸਾਹਿਬ ਵਾਲੇ ਤੋਂ ਬਾਅਦ ਜੇ ਦੇਖਿਆ ਜਾਵੇ ਤਾਂ ਉਸ ਤਰ੍ਹਾਂ ਦਾ ਇਹ ਫੈਮਿਲੀ ਵਾਲਾ ਸਦਾਚਾਰਕ। ਅਰਦਾਸ ਕਰਨ ਤੋਂ ਬਾਅਦ ਪੰਜ ਪਿਆਰਿਆਂ ਦੀ ਫੇਰ ਇਹ ਸ਼ੁਰੂ ਕਰਦੇ ਆ। ਇਸੇ ਤਰ੍ਹਾਂ ਬਹੁਤ ਸਾਰੀਆਂ, ਸਾਰੇ ਜਿੰਨੇ ਕਲਚਰਲ ਪ੍ਰੋਗਰਾਮ ਆ, ਉਹ ਪਰਿਵਾਰਕ ਬੱਚਿਆਂ ਦੇ ਨਾਲ ਅੱਗੋਂ ਨੈਕਸਟ ਜਨਰੇਸ਼ਨ ਨੂੰ ਪਾਸ ਔਨ ਕਰੀ ਜਾ ਰਹੇ ਆ। ਧੰਨਵਾਦੀ ਅਸੀਂ ਕਮੇਟੀ ਦਾ, ਸਰਦਾਰ ਡਾਕਟਰ ਹਰਕੀਰਤ ਸਿੰਘ ਸੰਧਰ ਦਾ ਵੀ। Thank you.
ਜੀ, ਕਰਨੈਲ ਜੀ, ਅੱਗੇ ਗੱਲ ਕਰਦੇ ਹਾਂ। ਕਹਿੰਦੇ ਇੱਕ ਸਿੱਖ ਮੁੰਡਾ ਹੈ, ਉਸ ਨੂੰ ਖਾਸ ਤੌਰ ਤੇ ਬਰੇਵਰੀ ਸਨਮਾਨ ਮਿਲਿਆ ਹੈ ਕਿਉਂਕਿ ਉਸਨੇ ਕਿਸੇ ਹੋਰ ਦੀ ਜਾਨ ਬਚਾਈ ਹੈ। ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਲਈ ਪੰਜਾਬੀ ਆਮ ਹੀ ਜਾਣੇ ਜਾਂਦੇ ਆ ਕਿ ਆਪਦੀ ਪਰਵਾਹ ਨਾ ਕਰਕੇ ਦੂਜੇ ਦੀ ਪਰਵਾਹ ਪਹਿਲਾਂ ਕਰਨਾ ਸਾਨੂੰ ਸਿਖਾਇਆ ਗਿਆ ਹੈ। ਸੋ ਇਹਨਾਂ ਚੀਜ਼ਾਂ ਨੂੰ ਸਿਰਫ ਅਸੀਂ ਪੰਜਾਬ ਜਾਂ ਇੰਡੀਆ ਤੱਕ ਸੀਮਿਤ ਨਹੀਂ ਰੱਖ ਰਹੇ, ਵਿਦੇਸ਼ਾਂ ਦੇ ਵਿੱਚ ਵੀ ਇਸੀ ਕਹਿ ਲਓ ਕਿ ਇਹ ਸੇਵਾ ਕਹਿ ਲਓ ਜਿਹੜੀ ਲੱਗੀ ਹੋਈ ਹੈ, ਉਹਨੂੰ ਨਿਭਾ ਰਹੇ ਹਾਂ ਤੇ ਇਹਦੇ ਲਈ ਮਾਣ ਸਨਮਾਨ ਵੀ ਸਾਨੂੰ ਵਿਦੇਸ਼ਾਂ ਦੇ ਵਿੱਚ ਮਿਲ ਰਹੇ ਨੇ। ਇਸ ਬਾਰੇ ਜ਼ਰੂਰ ਜਾਣਕਾਰੀ ਦਿਓ।
ਬਿਲਕੁਲ ਜੀ, ਇਹ ਨਿਊ ਸਾਊਥ ਵੇਲਜ਼ ਜਿਹੜੀ ਸਟੇਟ ਆ, ਕਾਫੀ ਵੱਡੀ ਸਟੇਟ ਆ। ਇਹਦੇ ਵਿੱਚ ਹੀ ਸਿਡਨੀ ਆਉਂਦੀ, ਕੌਫਸ ਹਾਰਬਰ ਆਉਂਦਾ ਆ, ਗ੍ਰਿਫਿਥ ਵੀ ਆਉਂਦਾ, ਏਦਾਂ ਵੁਲਗੋਂਗ ਆਉਂਦਾ। ਉੱਥੇ ਤੋਂ ਭਾਜੀ ਨੇ ਸਰ ਅਮਨਦੀਪ ਸਿੰਘ ਸਿੱਧੂ, ਹਰਮਨ ਰੇਡੀਓ ਚਲਾ ਰਹੇ ਕਾਫੀ 25-26 ਸਾਲਾਂ ਤੋਂ। ਉਹਨਾਂ ਦਾ ਲੜਕਾ ਆ ਜਿਨ੍ਹਾਂ ਨੂੰ ਕਿ ਬਹਾਦਰੀ ਦਾ ਅਵਾਰਡ ਮਿਲਿਆ, ਕਿਉਂਕਿ ਉਹ ਫਾਇਰ ਬ੍ਰਿਗੇਡ ਦੇ ਨਾਲ, ਜਿੱਦਾਂ ਹੁਣ ਆਪਣੀ ਕਈ ਵਾਰੀ ਲੜਾਈਆਂ ਲੱਗਦੀਆਂ, ਫਾਇਰ ਬ੍ਰਿਗੇਡ ਜਾਂ ਐਮਰਜੈਂਸੀ ਸੰਸਥਾਵਾਂ ਸਟੈਂਡ ਬਾਏ ਜਿਹੜੇ ਸੇਵਾਦਾਰ ਖੜੇ ਹੋ ਜਾਂਦੇ ਆ, ਉਹ ਹਰ ਸਾਲ ਸੇਵਾ ਕਰਦਾ ਹੁੰਦਾ ਸੀ। ਉਹਨੇ ਇੱਕ ਇੰਨੀ ਡੇਂਜਰਸ ਆਪਣੀ ਜਾਨ ਨੂੰ ਖਤਰੇ 'ਚ ਪਾ ਕੇ, ਤਾਂ ਬਰੇਵਰੀ ਦਾ ਅਵਾਰਡ ਮਿਲਿਆ, ਆਪਣੇ ਖਤਰੇ 'ਚ ਪਾ ਕੇ ਆਪਣੀ ਜਾਨ ਨੂੰ, ਤਾਂ ਉਹਨਾਂ ਨੇ ਬਾਕੀਆਂ ਦੀਆਂ ਜਾਨਾਂ ਬਚਾਈਆਂ ਸੀ। ਇਸ ਕਰਕੇ ਬੜਾ ਇੰਡੀਪੈਂਡੈਂਟਲੀ ਨਿਊ ਸਾਊਥ ਵੇਲਜ਼ ਦੀ ਫਾਇਰ ਬ੍ਰਿਗੇਡ ਤੇ ਨਿਊ ਸਾਊਥ ਵੇਲਜ਼ ਦੀ ਗਵਰਨਮੈਂਟ ਨੇ ਉਹਨੂੰ ਬਹਾਦਰੀ ਦਾ ਅਵਾਰਡ ਇਹਦੇ ਵਿੱਚ ਦਿੱਤਾ ਗਿਆ, ਉਹਨਾਂ ਦੇ ਲੜਕੇ ਨੂੰ, ਸਰਦਾਰ ਅਮਰਦੀਪ ਸਿੰਘ ਦੇ ਨਾਂ, ਸ਼ਾਇਦ ਅਮਰਦੀਪ ਸਿੰਘ, ਮੈਂ ਨਾਂ ਦੇ ਬਾਰੇ ਹਲੇ ਥੋੜ੍ਹਾ ਜਿਹਾ ਹੋ ਗਿਆ ਤੇ ਤੁਸੀਂ ਥੱਲੇ ਆ ਜਾਊਗਾ ਲਿਖ ਕੇ।
ਬਸ ਉਹ ਉਹਨਾਂ ਦਾ ਲੜਕੇ ਨੂੰ ਦਿੱਤਾ ਗਿਆ। ਤੁਹਾਨੂੰ ਫੋਟੋ ਅਸੀਂ ਸ਼ੇਅਰ ਕਰਾ ਦਿੰਦੇ ਆ। ਧੰਨਵਾਦ ਆ ਅਸੀਂ ਉਹਨਾਂ ਦਾ ਵੀ ਤੇ ਉਸ ਗੁਰੂਆਂ ਦੀ ਸੋਚ ਨੂੰ ਵੀ, ਬਹਾਦਰੀ ਨੂੰ ਅੱਗੇ ਅੱਗੇ ਤੋਰਨਾ ਅਗਲੀਆਂ ਜਨਰੇਸ਼ਨਾਂ ਤੇ ਪੂਰੇ ਗਲੋਬਲ ਤੇ Punjab ਤੇ ਦੁਨੀਆ ਦੇ ਉੱਤੇ ਉਸ ਤੇ ਪਹਿਰਾ ਦੇਣਾ ਇੱਕ ਬਹੁਤ ਹੀ ਹੋਰ ਸ਼ਾਨਾਪਤੀ ਤੇ ਮਾਣ ਦੀ ਗੱਲ ਹੋ ਨਿਬੜੀ।
ਜੀ, ਅੱਗੇ ਕਰਨੈਲ ਜੀ, ਵੈਸੇ ਇਸ ਬਾਰੇ ਜਾਣਕਾਰੀ ਅਸੀਂ ਸਾਂਝੀ ਕਰ ਦਾਂਗੇ, ਪਰ ਜਿਸ ਤਰ੍ਹਾਂ ਦਾ ਮਾਹੌਲ ਇਸ ਸਮੇਂ ਇੰਡੀਆ ਤੇ ਪਾਕਿਸਤਾਨ ਦੇ ਦਰਮਿਆਨ ਬਣਿਆ ਹੋਇਆ ਹੈ, ਖਾਸ ਕਰਕੇ Punjab ਸਭ ਤੋਂ ਪਹਿਲਾਂ, ਜੰਮੂ ਕਸ਼ਮੀਰ, Punjab, ਰਾਜਸਥਾਨ ਜਿਹੜਾ ਬਾਰਡਰ ਦੇ ਨਾਲ ਲੱਗਦਾ, ਉਹਨਾਂ ਨੂੰ ਖਾਸ ਟਾਰਗੇਟ ਕੀਤਾ ਜਾ ਰਿਹਾ ਹੈ। ਆਸਟ੍ਰੇਲੀਆ ਦੇ ਵਿੱਚ ਸਿਚੁਏਸ਼ਨ ਕੀ ਹੈ? ਇੱਥੇ ਬੈਠੇ ਪੰਜਾਬੀ ਜਾਂ ਇੱਥੇ ਬੈਠੇ ਇੰਡੀਅਨ ਨੇ ਜਿਹੜੇ, ਉਹ ਕੀ ਸੋਚ ਰਹੇ ਨੇ? ਕਿਸ ਤਰ੍ਹਾਂ ਦੀਆਂ ਅਫਵਾਹਾਂ ਨੇ? ਕਿਸ ਤਰ੍ਹਾਂ ਦਾ ਦੌਰ ਚੱਲਿਆ ਹੋਇਆ? ਲੋਕਾਂ ਦੇ ਮਨਾਂ ਦੇ ਵਿੱਚ ਕੀ ਡਰ ਹੈ? ਬਾਕੀ ਕਲੈਰੀਫਾਈ ਅਸੀਂ ਕਰ ਦਾਂਗੇ, ਪਰ ਆਸਟ੍ਰੇਲੀਆ ਦੀ ਸਿਚੁਏਸ਼ਨ ਜ਼ਰੂਰ ਦੱਸੋ।
ਬਿਲਕੁਲ ਬਿਲਕੁਲ, ਕਲੈਰੀਫਿਕੇਸ਼ਨ ਦੀ ਅੱਤ ਲੋੜ ਆ। ਜਦੋਂ ਵੀ ਰਾਤ ਦੇ ਹਿਸਾਬ ਨਾਲ, ਤੁਹਾਡੇ ਦੇ ਨਾਲ ਟਾਈਮ ਦੇ ਹਿਸਾਬ ਨਾਲ ਇੱਧਰ 12 ਜਾਂ 1 ਵੱਜਦਾ, ਅਸੀਂ ਐਡਵਾਂਸ ਆ 4.5 ਘੰਟੇ, ਤਾਂ ਉਸੇ ਵੇਲੇ ਹੀ ਸੋਸ਼ਲ ਮੀਡੀਆ ਤੇ ਇਹ ਪੋਸਟਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਵੀ ਉੱਥੇ ਜਗ੍ਹਾ ਅੱਜ ਮਿਜ਼ਾਈਲ ਦੇਖੀ ਗਈ, ਉੱਥੇ ਇੱਥੇ ਬੰਬ ਡਿੱਗ ਪਿਆ, ਉੱਥੇ ਡਿੱਗ ਪਿਆ। ਫੋਨ ਖੜਕਣੇ ਸ਼ੁਰੂ ਹੋ ਜਾਂਦੇ ਆ, ਫਿਕਰ ਲੱਗੇ ਹੋਏ ਸਾਰਿਆਂ ਦੀਆਂ ਤਾਰਾਂ Punjab ਨਾਲ ਜੁੜੀਆਂ ਹੋਈਆਂ, ਵੈਸੇ ਹੀ ਜੁੜੀਆਂ ਹੁੰਦੀਆਂ। ਪੰਜਾਬੀ ਪਰਦੇਸੀਆਂ ਦਾ Punjab ਦਿਲ ਆ ਤੇ ਉੱਥੇ ਤਾਰਾਂ ਜੋੜਨੀਆਂ ਜ਼ਰੂਰੀ ਆ ਕਿ ਇਹ ਇੱਕ ਵਰਲਡ news ਹੋ ਨਿਬੜਦੀ ਆ, ਪਰ ਉਹਦੇ ਬਾਰੇ ਅਫਵਾਹਾਂ ਬਹੁਤ ਮੈਨੂੰ ਲੱਗ ਰਹੀਆਂ। ਜਦੋਂ ਆਥੈਂਟਿਕ ਮੀਡੀਆ 'ਚ ਦੇਖਦੇ ਆ ਜਾਂ ਗਲੋਬਲ ਪੰਜਾਬ ਟੈਲੀਵਿਜ਼ਨ ਜਾਂ ਚੈਨਲ ਪੰਜਾਬੀ ਕੈਨੇਡਾ ਦੇ ਇਦਾਂ ਦੇ ਦੇਖਦੇ ਆ ਤਾਂ ਸੱਚਾਈ ਪਤਾ ਲੱਗਦੀ ਆ। ਪਰ ਬਹੁਤ ਸਾਰਾ ਇਦਾਂ ਲੱਗਦਾ ਵੀ ਅੰਮ੍ਰਿਤਸਰ ਤੇ ਅੱਜ ਇਦਾਂ ਹੋ ਗਿਆ, ਫਲਾਨੀ ਜਗ੍ਹਾ ਇਦਾਂ ਹੋ ਗਿਆ, ਬਲਾ ਬਲਾ ਬਲਾ, ਜੋ ਕਿ ਅਸੀਂ ਮੀਡੀਆ ਤੇ ਤੁਹਾਨੂੰ ਦੱਸਣਾ ਨਹੀਂ ਚਾਹੁੰਦੇ, ਉਦਾਂ ਦੀਆਂ ਗੱਲਾਂ ਨੂੰ ਫੈਲਾਉਣਾ ਨਹੀਂ ਚਾਹੁੰਦੇ। ਬਹੁਤ ਜ਼ਿਆਦਾ ਇੱਕ ਦੂਜੇ ਦੇ ਅਗੇਂਸਟ, ਬੰਦਾ ਬੰਦੇ ਦੇ ਅਗੇਂਸਟ ਨਫ਼ਰਤ ਭਰੀ ਜਾ ਰਿਹਾ, ਹੇਟ, ਕ੍ਰਿਟਿਸਿਜ਼ਮ। ਬੰਦਾ ਮਸਜਿਦ ਢਾਹ ਦੇ, ਮੰਦਿਰ ਢਾਹ ਦੇ, ਕਹਿੰਦੇ ਉਹ ਦਿਲ ਨਾ ਕਿਸੇ ਦਾ ਢਾਵੀਂ, ਉਹ ਵਾਲੀ ਗੱਲ ਆ ਵੀ ਤੁਸੀਂ ਇਹਨਾਂ ਗੱਲਾਂ ਨੂੰ ਜਿਹੜੀਆਂ ਪਹਿਲਾਂ ਬੀਜਦੇ ਆ, ਉਹ ਹੋਰ ਨੂੰ ਵਧਾਉਂਦੇ ਆ, ਨੈਕਸਟ ਜਨਰੇਸ਼ਨ ਨੂੰ ਵੀ ਵਧਾਈ ਜਾਂਦੇ ਆ। ਢਾਹ ਦੇ ਮੰਦਿਰ, ਢਾਹ ਦੇ ਮਸਜਿਦ, ਢਾਹ ਦੇ ਜੋ ਕੁਛ ਢਹਿੰਦਾ, ਇੱਕ ਬੰਦੇ ਦਾ ਦਿਲ ਨਾ ਢਾਵੀਂ, ਜਿਸ ਵਿੱਚ ਮਾਹੀ ਰਹਿੰਦਾ, ਉਹ ਤਾਂ ਸਾਰਿਆਂ 'ਚ ਹੀ ਰਹਿੰਦਾ। ਤੇ ਇਸ ਕਰਕੇ ਨਫ਼ਰਤ ਫੈਲਾਉਣ ਵਾਲੀਆਂ ਖਬਰਾਂ ਨੂੰ ਛੇਤੀ ਬੰਦ ਕਰਾਉਣਾ ਚਾਹੀਦਾ ਮੇਰੇ ਖਿਆਲ ਕਿਤੇ ਵੀ ਜਾਓ। ਪਰ ਹਾਂ, ABC ਜਾਂ ਹੋਰ ਬ੍ਰੌਡਕਾਸਟਿੰਗ ਚੈਨਲ ਇੱਥੇ ਦੇ ਜੋ ਦੱਸਦੇ ਆ, ਉਹ ਚਾਹੁੰਦੇ ਆ ਕਿ ਛੇਤੀ ਤੋਂ ਛੇਤੀ ਇਹ ਲੜਾਈ ਬੰਦ ਕਰ ਦੇਣੀ ਚਾਹੀਦੀ ਆ। ਇਹ ਅਰਦਾਸ, ਵਿਸ਼ਿੰਗ ਸਾਰਿਆਂ ਦੀਆਂ ਇਹੀ ਆ, ਜਿੱਥੋਂ ਤੱਕ ਅੱਗੇ ਹੋਰ ਨਾ ਵਧੇ ਵੀ ਇੰਨੀ ਇੱਕ ਦੂਜੇ ਦੇ ਅਗੇਂਸਟ ਖਬਰਾਂ ਜਾਂ ਇਦਾਂ ਦੀ ਇਨਸਾਨੀਅਤ ਦੀਆਂ, ਜੇ ਕਿਸੇ ਦੇ ਧਰਮ ਦਾ ਤਾਂ ਨਾਂ ਹੀ ਨਹੀਂ ਲੈਣਾ ਚਾਹੁੰਦੇ। ਇੱਥੇ ਤਾਂ ਇਹ ਮੀਡੀਆ ਤੇ ਰੋਕ ਆ, ਜੇ ਕੋਈ ਮੀਡੀਆ ਕਵੇ ਧਰਮ ਦੇ ਨਾਂ ਦੀ ਗੱਲ ਨਹੀਂ ਹੁੰਦੀ, ਉਹ ਇਦਾਂ ਕਹਿੰਦੇ ਕਿ ਫਲਾਣੇ ਨਾਗਰਿਕ ਨੇ ਉੱਥੇ ਇੰਨੇ ਮਾਰੇ ਗਏ। ਜੇ ਤੁਹਾਡੇ ਆਸਟ੍ਰੇਲੀਆ ਦੇ ਵਿੱਚ ਇੱਕ ਵਾਰੀ ਇੱਥੇ ਕਿਸੇ ਨੇ, ਇਜ਼ਰਾਈਲੀ ਜਾਂ ਹੋਰ ਕਿਸੇ ਨੇ, ਕਿਸੇ ਨੇ ਥਰਫਰਿੰਗ ਅਟੈਕ ਕਰ ਦਿੱਤਾ, ਤਾਂ ਆਸਟ੍ਰੇਲੀਆ ਗਵਰਨਮੈਂਟ ਉੱਤੇ ਅਟੈਕ ਕਰਨ ਨਹੀਂ ਜਾਂਦੀ। ਉਹ ਆਪਣਾ ਦੇਖਦੇ ਵੀ ਬੰਦਾ ਆਇਆ ਕਿੱਥੋਂ ਆ, ਕਿੱਦੋਂ ਨੈਕਸਟ ਟਾਈਮ ਉਹ ਕਿੱਦਾਂ ਨੂੰ ਦੇਖਣਾ, ਪੂਰੀ ਵੈਰੀਫਿਕੇਸ਼ਨ ਕਰਦੇ ਆ। ਜੇ ਕਿਸੇ ਹੋਰ ਦੇਸ਼ ਨੇ ਇੱਥੇ ਕਿਸੇ ਤੇ ਗੱਡੀ ਚੜ੍ਹਾਤੀ ਜਾਂ ਇਦਾਂ ਦੀਆਂ ਘਟਨਾਵਾਂ ਅਮਰੀਕਾ, ਕੈਨੇਡਾ 'ਚ ਹੁੰਦੀਆਂ, ਪਰ ਦੂਜੇ ਦੇਸ਼ ਤੇ ਉਹ ਗਵਰਨਮੈਂਟ ਜਾ ਕੇ ਹਮਲੇ ਕਰਨ ਨਹੀਂ ਜਾਂਦੀ। ਉਹ ਆਪਣਾ ਪਹਿਲਾਂ ਸੰਭਾਲਦੇ ਆ ਵੀ ਤੁਹਾਡੀਆਂ ਖਾਮੀਆਂ ਕਿੱਥੇ ਆ, ਕਿੱਥੋਂ ਇਹ ਲੂਪਹੋਲ ਆ, ਕਿੱਦਾਂ ਅੱਤਵਾਦ ਰੋਕਿਆ ਜਾਣਾ। ਸੋ ਬਹੁਤ ਵੱਡਾ ਸੈਂਸਿਟਿਵ ਇਸ਼ੂ ਆ। ਇਹਦੇ ਬਾਰੇ ਇਹੀ ਬੇਨਤੀ ਕਰਦੇ ਆ ਕਿ ਤੁਸੀਂ ਜਿੱਦਾਂ ਗਲੋਬਲ ਪੰਜਾਬ ਟੀਵੀ ਆ ਜਾਂ ਹੋਰ ਅਥੈਂਟਿਕ ਟੀਵੀ ਆ, ਮੀਡੀਆ, ਉਹਨਾਂ ਨੂੰ ਦੇਖੋ। ਪਰ ਹੁਣ ਵੀ ਸਾਨੂੰ ਕਾਲਾਂ ਆਈ ਜਾਂਦੀਆਂ ਵੀ ਕਰਨੈਲ ਸਿੰਘ ਜੀ, ਦੇਖੋ ਤਾਂ ਉੱਥੇ ਫਗਵਾੜੇ ਬੰਬ ਡਿੱਗਿਆ, ਉੱਥੇ ਏਦਾਂ ਡਿੱਗਿਆ। ਕੋਈ ਗੱਲਾਂ ਕਰਨੀਆਂ ਬਿਲਕੁਲ ਫਜ਼ੂਲ ਜਿਹੀਆਂ, ਬਹੁਤ ਖਬਰਾਂ ਫੈਲੀਆਂ ਆ, ਫਿਕਰ ਹੈ ਸਾਰਿਆਂ ਨੂੰ ਇਹਦਾ ਬਹੁਤ।
ਕਰਨੈਲ ਜੀ, ਇਹਦੇ ਬਾਰੇ ਅਸੀਂ ਕੁਝ ਚੀਜ਼ਾਂ ਕਲੈਰੀਫਾਈ ਕਰ ਦਿੰਨੇ ਆ। ਪਹਿਲਾਂ ਤਾਂ ਗੱਲ ਸਾਫ਼ ਸਿੱਧੀ ਇਹ ਹੈ ਵੀ ਜੋ ਮੰਤਰਾਲਾ ਹੈ, ਉਸਨੇ, ਬ੍ਰਾਡਕਾਸਟਿੰਗ ਮੰਤਰਾਲੇ ਨੇ ਸਾਫ਼ ਕਿਹਾ ਕਿ ਜਿਹੜੇ ਬਾਰਡਰਾਂ ਤੋਂ ਲਾਈਵ ਹੁੰਦੇ ਆ, ਜਿਹੜੀ ਸਿੱਧੀ ਫੀਡ, ਸਿੱਧੀ ਫੁਟੇਜ ਤੁਸੀਂ ਪ੍ਰੋਵਾਈਡ ਕਰਾ ਰਹੇ ਹੋ, ਉਹ ਬੰਦ ਕਰ ਦਿਓ ਟੋਟਲੀ। ਤੁਸੀਂ ਕੈਪਚਰ ਕਰੋ, ਤੁਸੀਂ ਉਸ ਨੂੰ ਸ਼ੂਟ ਕਰੋ, ਤੁਸੀਂ ਕੋਈ 2-4 ਘੰਟੇ ਦੇ ਗੈਪ ਦੇ ਬਾਅਦ ਆਪਦੇ ਟੀਵੀਆਂ ਦੇ ਉੱਪਰ ਚਲਾਓ, ਤਾਂ ਕਿ ਟਾਈਮ ਟੂ ਟਾਈਮ ਜਿਹੜੀ ਅਸੀਂ ਆਪਣੇ ਦੁਸ਼ਮਣ ਨੂੰ ਜਾਂ ਕਹਿ ਲਓ ਕਿ ਗਵਾਂਢੀ ਦੇਸ਼ ਨੂੰ ਅਸੀਂ ਆਪਣੀ ਜਾਣਕਾਰੀ ਨਾ ਦਈਏ। ਸੋ ਇਹ ਸਭ ਤੋਂ ਵੱਡੀ ਮੀਡੀਆ ਦੀ ਗੱਲ ਰਹੀ ਹੈ ਕਿ ਬਹੁਤੇ ਚੈਨਲਾਂ ਨੇ ਇਹ ਗੱਲ ਮੰਨੀ ਨਹੀਂ, ਜਿਸ ਕਰਕੇ ਬਹੁਤ ਸਾਰੇ ਸਵਾਲ ਅੱਜ ਦੇ ਟਾਈਮ 'ਚ ਸੋਸ਼ਲ ਮੀਡੀਆ ਦੇ ਉੱਪਰ ਮੀਡੀਆ ਤੇ ਵੀ ਉੱਠ ਰਹੇ ਨੇ ਕਿ ਅਸੀਂ ਕਿਹੋ ਜਿਹੀ ਪੱਤਰਕਾਰੀ ਕਰ ਰਹੇ ਹਾਂ। ਸੋ ਸਿਚੁਏਸ਼ਨ ਦੀ ਗੱਲ ਕਰੀਏ, ਸਿਚੁਏਸ਼ਨ ਅਕੋਰਡਿੰਗ ਟੂ ਗਵਰਨਮੈਂਟ ਫਿਲਹਾਲ ਅੰਡਰ ਕੰਟਰੋਲ ਹੈ। ਹੁਣੇ-ਹੁਣੇ ਵਿਦੇਸ਼ ਮੰਤਰਾਲੇ ਦੀ ਪ੍ਰੈਸ ਕਾਨਫਰੰਸ ਹੋਈ ਹੈ, ਉਸ ਦੇ ਵਿੱਚ ਕੁਝ ਜਾਣਕਾਰੀਆਂ ਉਹਨਾਂ ਨੇ ਸਾਂਝੀਆਂ ਕੀਤੀਆਂ ਕਿ ਕਈ ਥਾਵਾਂ ਤੇ, ਲਗਭਗ ਰਾਤ 7 ਤੋਂ 8 ਥਾਵਾਂ ਤੇ ਪਾਕਿਸਤਾਨ ਨੇ ਅਟੈਕ ਕੀਤਾ ਹੈ, ਪਰ ਲਗਭਗ ਉਹ ਸਾਰੇ ਦੇ ਸਾਰੇ ਅਟੈਕ ਨੇ ਉਹ ਖੇਤ ਦੇ ਵਿੱਚ ਹੋਏ ਨੇ, ਯਾਨੀ ਕਿ ਉਹਨਾਂ ਨੂੰ ਸਹੀ ਦਿਸ਼ਾ ਨਹੀਂ ਮਿਲੀ, ਜਿਸ ਕਰਕੇ ਜਿਹੜੀਆਂ ਉਹਨਾਂ ਦੇ ਛੋਟੇ-ਮੋਟੇ ਮਿਜ਼ਾਈਲਾਂ ਸਨ, ਉਹ ਜਾ ਕੇ ਖੇਤਾਂ ਦੇ ਵਿੱਚ ਡਿੱਗੀਆਂ ਨੇ, ਜਿਹੜੇ ਕਿ 15-20 ਫੁੱਟ ਦੇ ਟੋਏ ਜ਼ਰੂਰ ਪੱਟੇ ਨੇ ਉਹਨਾਂ ਨੇ। ਇੱਕੋ ਇੱਕ ਜਿਹੜਾ ਵੱਡਾ ਨੁਕਸਾਨ ਹੋਇਆ ਆਪਣੇ ਪੰਜਾਬ ਦੇ ਵਿੱਚ, ਉਹ ਫਿਰੋਜ਼ਪੁਰ ਦੇ ਨੇੜੇ ਇੱਕ ਪਿੰਡ ਹੈ, ਉੱਥੇ ਜ਼ਰੂਰ ਇੱਕ ਘਰ ਦੇ ਉੱਪਰ ਹੈ ਜਿਹੜਾ ਉਹ ਕੋਈ ਬੰਬ ਨੁਮਾ ਚੀਜ਼ ਡਿੱਗੀ ਹੈ, ਜਿਸ ਕਰਕੇ ਉਹਨਾਂ ਦੇ ਦੋ ਤਿੰਨ ਜੀ ਨੇ ਜਿਹੜੇ ਉਹ ਜ਼ਖਮੀ ਹੋਏ ਨੇ। ਉਹ ਵੀ ਕਹਿ ਰਹੇ ਖਤਰੇ ਤੋਂ ਬਾਹਰ ਨੇ, ਪਰ ਜ਼ਖਮੀ ਜ਼ਰੂਰ ਹੋਏ ਨੇ। ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਜਾਨੀ ਮਾਲੀ ਨੁਕਸਾਨ ਦੀ ਹਲੇ ਬਹੁਤ ਗਨੀਮਤ ਰਹੀ ਹੈ, ਇਹੋ ਜਿਹਾ ਕੁਝ ਨਹੀਂ ਹੋ ਰਿਹਾ। ਹਾਂ, ਜੰਮੂ ਕਸ਼ਮੀਰ ਨੂੰ ਜ਼ਰੂਰ ਹਿੱਟ ਕੀਤਾ ਗਿਆ। ਜੰਮੂ ਕਸ਼ਮੀਰ ਦੇ ਕਈ ਘਰਾਂ ਦੇ ਉੱਪਰ ਹੈ ਜਿਹੜੇ ਉਹ ਗੋਲਾ ਬਰੂਦ ਸੁੱਟਿਆ ਜਾ ਰਿਹਾ ਹੈ। ਉੱਥੇ ਪੁੰਛ ਇਲਾਕੇ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਦੇ ਉੱਪਰ ਵੀ ਹਮਲਾ ਹੋਇਆ, ਜਿਸ ਦੇ ਨਤੀਜੇ ਨਿਕਲੇ ਕਿ 13 ਲੋਕ ਮਾਰੇ ਗਏ, ਜਿਸ ਦੇ ਵਿੱਚ ਰਾਗੀ ਸਿੰਘ ਤੱਕ ਸ਼ਾਮਿਲ ਸੀਗੇ, ਜਿਹੜੇ ਕਿ ਉੱਥੇ ਗੁਰਬਾਣੀ ਦਾ ਉਚਾਰਨ ਕਰ ਰਹੇ ਸੀ। ਸੋ ਹਾਲਾਤ ਫਿਲਹਾਲ ਇਸ ਤਰ੍ਹਾਂ ਦੇ ਨੇ ਕਿ ਪੈਨਿਕ ਜ਼ਿਆਦਾ ਕਰ ਦਿੱਤਾ ਗਿਆ ਸਿਸਟਮ ਨੂੰ। ਪੈਨਿਕ ਕਿਸ ਤਰ੍ਹਾਂ ਕੀਤਾ ਗਿਆ ਕਿ ਦਬਾ ਦਬ ਰਾਸ਼ਨ ਇਕੱਠਾ ਕਰ ਲਓ ਜੀ, ਜਲਦੀ ਜਲਦੀ ਪੈਟਰੋਲ ਡੀਜ਼ਲ ਇਕੱਠਾ ਕਰ ਲਓ। ਸੋ ਅਸੀਂ ਦਰਸ਼ਕਾਂ ਨੂੰ ਇਹ ਬੇਨਤੀ ਕਰਦੇ ਹਾਂ, ਜਿਹੜੀਆਂ ਚੀਜ਼ਾਂ ਤੁਸੀਂ ਘਰਾਂ ਦੇ ਵਿੱਚ ਖਾਣੀਆਂ ਨੇ, ਉਹ ਕਿਸੇ ਦੀ ਸਪਲਾਈ ਪਾਕਿਸਤਾਨ ਤੋਂ ਨਹੀਂ ਆਉਣੀ। ਸਾਨੂੰ ਦਾਲਾਂ ਤੋਂ ਲੈ ਕੇ ਸਾਨੂੰ ਆਲੂ, ਪਿਆਜ਼, ਆਟਾ, ਕੋਈ ਚੀਜ਼ ਪਾਕਿਸਤਾਨ ਤੋਂ ਸਪਲਾਈ ਨਹੀਂ ਆਉਂਦੀ ਇੰਪੋਰਟ ਐਕਸਪੋਰਟ ਦੇ ਵਿੱਚ। ਇਸ ਲਈ ਇਹ ਸਾਰੀਆਂ ਸਾਡੀਆਂ ਚੀਜ਼ਾਂ ਨੇ। ਦੂਜੀ ਗੱਲ ਇਹ ਹੈ ਕਿ ਜਿਹੜੀਆਂ ਆਇਲ ਕੰਪਨੀਆਂ ਨੇ, ਉਹਨਾਂ ਨੇ ਕਲੀਅਰ ਕਰ ਦਿੱਤਾ ਕਿ ਸਾਡੇ ਕੋਲੇ ਭਾਰਤ ਦੇ ਵਿੱਚ ਇੰਨਾ ਕੁ ਜ਼ਿਆਦਾ ਭੰਡਾਰ ਹੈ ਕਿ ਸਾਨੂੰ ਜ਼ਰੂਰਤ ਨਹੀਂ ਹੈ ਕਿ ਸਾਡਾ ਤੇਲ ਖਤਮ ਹੋ ਜਾਏਗਾ। ਆਉਣ ਵਾਲੇ ਸਮੇਂ ਦੇ ਵਿੱਚ ਉਹ ਕਹਿੰਦੇ ਜੇ ਕੋਈ ਸਥਿਤੀ ਬਣਦੀ ਵੀ ਹੈ ਤਾਂ ਸਾਡੇ ਕੋਲੇ ਬਹੁਤ ਵੱਡੇ ਪੱਧਰ ਤੇ ਭੰਡਾਰ ਹੈਗਾ। ਪਰ ਜਦੋਂ ਅਸੀਂ ਇਹੋ ਜਿਹੀਆਂ ਚੀਜ਼ਾਂ ਕ੍ਰੀਏਟ ਕਰਦੇ ਹਾਂ, ਅਸੀਂ ਪੈਟਰੋਲ ਪੰਪਾਂ ਨੂੰ ਜਾਂ ਰਾਸ਼ਨ ਵਾਲੀਆਂ ਦੁਕਾਨਾਂ ਵੱਲ ਭੱਜਦੇ ਹਾਂ, ਤਾਂ ਆਟੋਮੈਟਿਕਲੀ ਕਾਲਾਬਾਜ਼ਾਰੀ ਸ਼ੁਰੂ ਹੁੰਦੀ ਹੈ, ਜਿਸ ਕਰਕੇ ਰੇਟ ਵੱਧ ਜਾਂਦੇ ਆ। ਵਧਣ ਕਰਕੇ ਮਹਿੰਗਾਈ ਅਸੀਂ ਆਪ ਕ੍ਰੀਏਟ ਕਰ ਰਹੇ ਹਾਂ। ਸੋ ਪੈਨਿਕ ਨਾ ਹੋਇਆ ਜਾਵੇ, ਪਰ ਨਾਲ ਨਾਲ ਜਿਹੜੇ ਰੱਖਿਆ ਮੰਤਰਾਲੇ ਦੇ ਵੱਲੋਂ, ਡਿਫੈਂਸ ਡਿਪਾਰਟਮੈਂਟ ਹੈ ਜਾਂ ਵਿਦੇਸ਼ ਮੰਤਰਾਲਾ ਹੈ, ਜਿਹੜੀਆਂ ਇੰਸਟਰਕਸ਼ਨ ਜਾਰੀ ਕਰ ਰਹੇ ਨੇ, ਉਹਨਾਂ ਨੂੰ ਜ਼ਰੂਰ ਫੋਲੋ ਕੀਤਾ ਜਾਵੇ, ਕਿਉਂਕਿ ਬਹੁਤੇ ਘਰਾਂ ਦਾ ਅਸੀਂ ਦੇਖਿਆ ਕਿ ਜੇ ਬਲੈਕ ਆਊਟ ਕਿਹਾ ਜਾਂਦਾ ਤਾਂ ਬਲੈਕ ਆਊਟ ਦੇ ਸਮੇਂ ਲਾਈਟਾਂ ਬੰਦ ਨਹੀਂ ਕੀਤੀਆਂ ਜਾਂਦੀਆਂ। ਸ਼ਾਇਦ ਉਹਨਾਂ ਨੂੰ ਕੋਈ ਮਜ਼ਾਕ ਲੱਗਦਾ ਹੋਣਾ ਇਸ ਚੀਜ਼ ਨੂੰ ਲੈ ਕੇ। ਸੋ ਸਿਚੁਏਸ਼ਨ ਅੰਡਰ ਕੰਟਰੋਲ ਹੈ, ਪਰ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੀਆਂ ਵੀਡੀਓ ਇਹੋ ਜਿਹੀਆਂ ਵੀ ਨੇ ਜਿਹੜੀਆਂ ਪੁਰਾਣੀਆਂ ਜਾਂ ਕਿਸੇ ਹੋਰ ਦੇਸ਼ਾਂ ਦੀਆਂ ਨੇ ਜਾਂ ਫਿਰ ਯੂਕਰੇਨ, ਰੂਸ ਦੀਆਂ ਨੇ, ਉਹ ਵੀ ਪਾਈਆਂ ਜਾ ਰਹੀਆਂ ਨੇ। ਸੋ ਅਸੀਂ ਬੇਨਤੀ ਕਰਾਂਗੇ ਕਿ ਜਿਹੜੀਆਂ ਜਿਹੜੀਆਂ ਤੁਹਾਨੂੰ ਇੱਕ ਕਹਿ ਲਓ ਕਿ ਨਿਯਮਾਂ ਦੇ ਬਾਰੇ ਕਿਹਾ ਜਾਂਦਾ ਹੈ, ਜਿਹੜੀਆਂ ਜਿਹੜੀਆਂ ਤੁਹਾਨੂੰ ਇੰਸਟਰਕਸ਼ਨ ਦਿੱਤੀਆਂ ਜਾਂਦੀਆਂ, ਉਹਨਾਂ ਇੰਸਟਰਕਸ਼ਨਸ ਨੂੰ ਫੋਲੋ ਕਰੋ। ਤੇ ਵਿਦੇਸ਼ਾਂ ਦੇ ਵਿੱਚ ਵੀ ਜਿੰਨੇ ਸਾਰੇ ਦਰਸ਼ਕ ਬੈਠੇ ਨੇ, ਅਸੀਂ ਉਹਨਾਂ ਨੂੰ ਦੱਸ ਦਈਏ, ਚਾਹੇ ਕੋਈ ਕੈਨੇਡਾ, ਆਸਟ੍ਰੇਲੀਆ, ਜਿੱਥੋਂ ਵੀ ਦੇਖ ਰਿਹਾ, ਫਿਲਹਾਲ ਸਿਚੁਏਸ਼ਨ ਅੰਡਰ ਕੰਟਰੋਲ ਹੈ, ਡਰਨ ਵਾਲੀ ਕੋਈ ਗੱਲ ਨਹੀਂ ਹੈ। ਪਰ ਹਾਂ, ਕਿਤੇ ਨਾ ਕਿਤੇ ਸਾਨੂੰ ਆਪਣਾ ਬਚਾਅ ਕਰਨ ਦੀ ਜ਼ਰੂਰ ਲੋੜ ਹੈ। ਜਿਹੜੀਆਂ ਤੁਹਾਨੂੰ ਕਿਹਾ ਗਿਆ ਕਿ ਨਿਯਮ ਫੋਲੋ ਕਰੋ, ਬਲੈਕ ਆਊਟ ਤੇ ਸਾਰਾ ਕੁਝ, ਉਹਨਾਂ ਦੀ ਜ਼ਰੂਰਤ ਹੈ। ਸਾਨੂੰ ਭਾਰਤੀ ਫੌਜ ਦਾ ਸਾਥ ਦੇਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਸੋ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ। ਉਮੀਦ ਕਰਦੇ ਹਾਂ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਫਿਰ ਤੋਂ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।